ਕਿੰਨੇ ਸਮੇਂ ਤੋਂ ਜਿਹੜੀ ਇਹ ਪਰੇਸ਼ਾਨੀ ਹੈ ਇਸ ਬਸੰਤ ਨਗਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ?
ਇੱਕ ਸਾਲ ਹੋ ਗਿਆ ਹੈ। ਜੋ ਸੀਵਰੇਜ ਪਏ ਸੀ ਨਾ, ਉਸ ਤੋਂ ਬਾਅਦ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਇਸ ਤਰ੍ਹਾਂ ਹੀ ਚੱਲ ਰਿਹਾ ਹੈ, ਕੋਈ ਸਬਜ਼ੀ ਵਾਲਾ ਨਹੀਂ ਆ ਰਿਹਾ ਗਲੀ 'ਚ। ਇੰਨੀ ਪ੍ਰੋਬਲਮ ਹੈ ਬਹੁਤ ਜ਼ਿਆਦਾ। ਫਿਰ ਜੇ ਬਰਸਾਤ ਹੁੰਦੀ ਆ ਤੇ ਸਾਰੀ ਗਲੀ ਭਰ ਜਾਂਦੀ, ਆਣਾ ਜਾਣਾ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਪਿਆ।
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਕਿਉਂਕਿ ਸਾਡੇ ਘਰਾਂ 'ਚ ਪਾਣੀ ਵੜ ਰਿਹਾ, ਬੱਚੇ ਸਕੂਲ ਜਾਂਦੇ ਆ, ਬੱਚੇ ਸਕੂਲ ਨਹੀਂ ਜਾ ਪਾ ਰਹੇ, ਬੱਚੇ ਗਿਰਦੇ ਆ ਬਾਹਰ। ਦੇਖੋ ਕੀ ਹਾਲਾਤ ਨੇ, ਬਹੁਤ ਜ਼ਿਆਦਾ ਇਨਫੈਕਸ਼ਨ ਹੋਈ ਪਈ ਆ। ਘਰ ਘਰ ਦੇ ਵਿੱਚ ਬਿਮਾਰੀ ਹੈਗੀ, ਖਾਂਸੀ, ਜ਼ੁਕਾਮ, ਬੁਖਾਰ ਹਰ ਇੱਕ ਨੂੰ ਹੈਗਾ। ਪਲਾਟਾਂ ਦੇ ਵਿੱਚ ਜਿੰਨਾ ਕੂੜਾ ਕਰਕਟ ਜਦੋਂ ਬਰਸਾਤ ਹੁੰਦੀ ਆ ਵੀ ਸਾਰਾ ਘਰਾਂ ਦੇ ਵਿੱਚ ਆਂਦਾ।
ਬਸੰਤ ਨਗਰ ਨੂੰ ਐਵੇਂ ਹੀ ਛੱਡਿਆ ਹੋਇਆ ਵੀ ਕੋਈ
ਛੱਡਿਆ ਜਿਵੇਂ ਫਾਲਤੂ ਜਿਹਾ ਹੋਇਆ ਬਸੰਤ ਨਗਰ, ਕੋਈ ਵਸਦੇ ਹੀ ਨਹੀਂ ਇੱਧਰ।
ਨਾ ਤੋਲ ਫਿਰ ਵੀ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇੱਕਦਮ ਤਕਲੀਫ ਦੇ ਵਿੱਚ ਫਸੇ ਹਾਂ। ਪਾਣੀ ਮਾੜਾ ਜਿਹਾ ਮੀਂਹ ਪੈਂਦਾ, ਗਾਰਾ ਗਾਰਾ ਹੋ ਜਾਂਦਾ, ਕੋਈ ਨਹੀਂ ਆਉਂਦਾ ਕਰਨ ਨੂੰ, ਕੋਈ ਨਾ ਕੋਈ ਬਾਤ ਪੁੱਛਣ ਆਉਂਦਾ ਇੱਥੇ।
ਇੱਥੇ ਡਿੱਗੇ ਸੀ ਮੈਂ ਆਪ, ਹਾਂ, ਬੱਟੇ ਹੈਗੇ ਤੇ ਬੱਟਿਆਂ ਦੇ ਪਰਸੋਂ ਵੀ ਡਿੱਗੀ ਆ ਮੈਂ, ਚਾ ਚੌਥਾ ਲਾ ਗਿਆ ਡਿੱਗਦੀ।
ਮਹੱਲਾ ਬਹੁਤ ਸੁਧਾਰ ਦਿੱਤਾ ਕਹਿੰਦੇ ਵੀ ਸਮਰਸੀਬਲ ਵਗੈਰਾ।
ਕਿਹੜਾ ਮਹੱਲਾ ਸਰਦਾਰ ਤਾਂ ਦੇਖੋ, ਮਹੱਲੇ ਦਾ ਹਾਲ ਤਾਂ ਦੇਖੋ ਤੁਸੀਂ, ਕੋਈ ਆਂਦਾ ਹੀ ਨਹੀਂ ਹੈਗਾ ਇੱਥੇ, ਚਲੇ ਜਾਂਦੇ ਆ ਸਾਰੇ। ਪਾਣੀ ਦਾ ਵੀ ਬੜਾ ਔਖਾ, ਜਾ ਕੇ ਦੇਖੋ ਉੱਧਰ ਸਾਡੇ ਕੰਨੀ ਕੀ ਹਾਲਤ ਹੋਈ ਹੋਈ ਆ।
ਤੇ ਸਰਕਾਰਾਂ ਆਉਂਦੀਆਂ ਰਹੀਆਂ, ਵਾਅਦੇ ਕਰਦੀਆਂ ਰਹੀਆਂ ਤੇ ਪਰ ਜਿਹੜੇ ਮਸਲੇ ਆ ਬਹੁਤ ਸਾਰੇ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਖੜੇ। ਕਈ ਵਾਰ ਇੱਥੇ ਬੰਦਿਆਂ ਦੀਆਂ, ਲੇਡੀਜ਼ ਦੀਆਂ ਲੱਤਾਂ ਵੀ ਟੁੱਟੀਆਂ ਨੇ, ਜਿਹਦਾ ਕਿ ਇਲਾਜ ਅਸੀਂ ਆ ਮਹੱਲੇ ਨੇ ਇਕੱਠੇ ਕਰਕੇ ਪੈਸੇ ਉਹ ਇਲਾਜ ਕਰਾਇਆ ਗਾ।
ਗੁਰਦੁਆਰਾ ਸਾਹਿਬ ਜਾਣਾ ਕਿਸੇ ਨੇ ਮੱਥਾ ਟੇਕਣ, ਉੱਥੇ ਨਹੀਂ ਬੰਦਾ ਜਾ ਜਾ ਸਕਦਾ, ਟੇਕਣ ਨਹੀਂ ਜਾ ਸਕਦਾ। ਇਸ ਤੋਂ ਵੱਡੀ ਕੀ ਜੇ ਆਪਾਂ ਗੁਰੂ ਘਰ ਨਹੀਂ ਜਾ ਸਕਦੇ ਟਾਈਮ ਨਾਲ? ਇਹ ਗਲੀਆਂ ਦੇ ਵਿੱਚੋਂ ਲੰਘਿਆ ਜਾ ਸਕਦਾ? ਕੋਈ ਲੰਘ ਸਕਦਾ? ਕੋਈ ਸਾਡੇ ਵਰਗਾ ਕੋਈ ਮਾਤੜ ਬੰਦਾ ਲੰਘ ਨਹੀਂ ਸਕਦਾ।
ਅੱਛਾ, ਸੜਕ ਕਰਕੇ ਜਿਹੜੀ ਆ ਮ- ਅ, ਮਾਤਾ ਜੀ ਦੀ ਜਿਹੜੀ ਲੱਤ ਟੁੱਟੀ ਹੈ, ਸੜਕ ਕਰਕੇ ਆ।
ਸੜਕ ਕਾਰਨ ਟੁੱਟੀ ਹੈ ਜੀ, ਇਹ ਵੀ ਸੜਕ ਕਾਰਨ ਟੁੱਟੀ ਆ, ਉਹ ਵਿਚਾਰਾ ਬੁੱਢਾ ਪਿਆ, ਉਹ ਵੀ ਸੜਕ ਕਾਰਨ ਟੁੱਟੀ ਆ। ਆ ਮੀਂਹ ਆਇਆ ਸੀਗਾ ਪ੍ਰਸਾਦ, ਐਡੇ ਐਡੇ ਤਿੰਨ ਤਿੰਨ ਫੁੱਟ ਪਾਣੀ ਸੀਗਾ, ਲੋਕਾਂ ਦੇ ਘਰੇ ਪਾਣੀ ਵੜਿਆ ਜੋ ਬਹੁਤ ਪਰੇਸ਼ਾਨ ਸੀਗਾ। ਇਹਨਾਂ ਬਹੁਤ ਬੁਰਾ ਹਾਲ ਹੋਇਆ ਜੀ, ਸਾਲ ਹੋ ਗਿਆ।
ਸਾਡੀ ਗਲੀ ਬਣ ਜਾਏਗੀ ਅਸੀਂ ਵੋਟਾਂ ਪਾਵਾਂਗੇ, ਸਾਡੀ ਗਲੀ ਨਹੀਂ ਬਣੂਗੀ ਪੂਰਾ ਮਹੱਲਾ ਕਿਸੇ ਨੂੰ ਵੋਟ ਨਹੀਂ ਪਾਏਗਾ। ਹਾਂ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਤੇ ਅੱਜ ਅਸੀਂ ਤੁਹਾਨੂੰ ਵਾਰਡ ਨੰਬਰ ਛੱਤੀ ਦੇ ਹਾਲਾਤ ਦਿਖਾਵਾਂਗੇ, ਕਿਉਂਕਿ ਨਗਰ ਨਿਗਮ ਦੀਆਂ ਚੋਣਾਂ ਜਿਸ ਤਰ੍ਹਾਂ ਨਜ਼ਦੀਕ ਆ ਰਹੀਆਂ ਨੇ ਤਾਂ ਉਵੇਂ ਉਵੇਂ ਜਿਹੜੇ ਹਲਕਿਆਂ ਦੇ ਜਾਂ ਫਿਰ ਅ, ਮੁਹੱਲਿਆਂ ਦੇ ਜਿਹੜੇ ਨੇ ਹਕੀਕਤ ਤੁਹਾਡੇ ਸਾਹਮਣੇ ਰੱਖ ਰਹੇ ਆ ਕਿ ਹੁਣ ਤੱਕ ਜਿਹੜਾਗਾ ਕੀ ਕੰਮ ਹੋਇਆਗਾ ਤਾਂ ਕੀ ਕੰਮ ਨਹੀਂ ਹੋਇਆ, ਤਾਂ ਲੋਕ ਕਿਸ ਗੱਲੋਂ ਵੱਧ ਪਰੇਸ਼ਾਨ ਨੇ, ਉਹ ਵੀ ਤੁਹਾਨੂੰ ਜ਼ਮੀਨੀ ਪੱਧਰ ਤੇ ਜਿਹੜੀ ਖਬਰ ਹੈ ਅੱਜ ਦਿਖਾਵਾਂਗੇ। ਤਾਂ ਅੱਜ ਅਸੀਂ ਮੌਜੂਦ ਆ ਬਸੰਤ ਨਗਰ ਦੀ ਛੱਤੀ ਨੰਬਰ ਅ, ਵਾਰਡ ਦੇ ਵਿੱਚ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਕਾਫੀ ਅ, ਸਮਾਂ ਤੋਂ ਜਿਹੜਾ ਗਾ ਇਹ ਸੜਕ ਦਾ ਜਿਹੜਾ ਕੰਮ ਹੈ ਉਹ ਨਹੀਂ ਹੋਇਆਗਾ, ਤਾਂ ਲੋਕ ਬਹੁਤ ਜ਼ਿਆਦਾ ਜਿਹੜੇ ਇੱਥੇ ਪਰੇਸ਼ਾਨ ਨੇ। ਅ, ਸੀਵਰੇਜ ਦੀ ਸਮੱਸਿਆ ਜਿਹੜੀ ਗੀ ਉਹ ਵੀ ਇੱਥੇ ਹੈ। ਅ, ਤਾਂ ਗੱਲਬਾਤ ਕਰਦੇ ਆ, ਤਾਂ ਜਿਹੜੇ ਲੋਕ ਇੱਥੋਂ ਪਰੇਸ਼ਾਨ ਨੇ ਗੱਲਬਾਤ ਕਰਦੇ ਆ। ਕਿੰਨੇ ਸਮੇਂ ਤੋਂ ਜਿਹੜੀ ਇਹ ਪਰੇਸ਼ਾਨੀ ਹੈ ਇਸ ਬਸੰਤ ਨਗਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ?
ਇੱਕ ਸਾਲ ਹੋ ਗਿਆ ਹੈ ਜੋ ਸੀਵਰੇਜ ਪਏ ਸੀ ਨਾ, ਉਸ ਤੋਂ ਬਾਅਦ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਇਸ ਤਰ੍ਹਾਂ ਹੀ ਚੱਲ ਰਿਹਾ ਹੈ, ਕੋਈ ਸਬਜ਼ੀ ਵਾਲਾ ਨਹੀਂ ਆ ਰਿਹਾ ਗਲੀ 'ਚ। ਇੰਨੀ ਪ੍ਰੋਬਲਮ ਹੈ ਬਹੁਤ ਜ਼ਿਆਦਾ। ਫਿਰ ਜੇ ਬਰਸਾਤ ਹੁੰਦੀ ਆ ਤੇ ਸਾਰੀ ਗਲੀ ਭਰ ਜਾਂਦੀ, ਆਣਾ ਜਾਣਾ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਪਿਆ, ਠੀਕ ਹੈ ਨਾ? ਤੇ ਨੀਹਾਂ 'ਚ ਪਾਣੀ ਜਾਂਦਾ, ਅੰਦਰ ਘਰਾਂ 'ਚ ਪਾਣੀ ਵੜ ਜਾਂਦਾ ਹੈ। ਤੇ ਥੋੜਾ ਮਤਲਬ ਧਿਆਨ ਦਿਓ ਤੁਸੀਂ, ਇੰਨੇ ਕੇਅਰਲੈਸ ਨਾਲ ਮਤਲਬ ਗੁਜ਼ਾਰਾ ਨਹੀਂ ਹੁੰਦਾ।
ਜਿਵੇਂ ਹੁਣ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ ਨੇ ਤੇ ਹੁਣ ਸਾਰਿਆਂ ਨੇ ਤੁਹਾਡੇ ਕੋਲ ਵੋਟਾਂ ਲੈਣ ਆਉਣਾ ਹੈ, ਤੇ ਲੱਗਦਾ ਹੈ ਕਿ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੋਟਾਂ ਪਾਈਆਂ ਸੀ ਵੀ ਉਹਨਾਂ ਨੂੰ ਵੋਟ ਪਾਉਣ ਵਾਲੀ ਅਹ, ਜਿਹੜੇ ਹਾਲਾਤ ਨੇ ਉਹਨਾਂ ਨੇ ਕੀਤੇ ਨੇਗੇ?
ਹੁਣ ਦੇਖੋ ਜੀ, ਉਹ
ਗਲੀਆਂ ਠੀਕ ਹੋਣਗੀਆਂ, ਅਸੀਂ ਜ਼ਰੂਰ ਵੋਟ ਪਾਵਾਂਗੇ। ਜੇ ਸਾਡੀ ਗਲੀ ਨਹੀਂ ਠੀਕ ਹੋਗੀ, ਅਸੀਂ ਬਿਲਕੁਲ ਆਪਣਾ ਪੂਰਾ ਮਹੱਲਾ ਸਾਡਾ ਨਹੀਂ ਵੋਟ ਪਾਣਗੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਕਿਉਂਕਿ ਸਾਡੇ ਘਰਾਂ 'ਚ ਪਾਣੀ ਵੜ ਰਿਹਾ, ਬੱਚੇ ਸਕੂਲ ਜਾਂਦੇ ਆ, ਬੱਚੇ ਸਕੂਲ ਨਹੀਂ ਜਾ ਪਾ ਰਹੇ, ਬੱਚੇ ਗਿਰਦੇ ਆ ਬਾਹਰ। ਦੇਖੋ ਕੀ ਹਾਲਾਤ ਨੇ, ਬਹੁਤ ਜ਼ਿਆਦਾ ਇਨਫੈਕਸ਼ਨ ਹੋਈ ਪਈ ਆ। ਘਰ ਘਰ ਦੇ ਵਿੱਚ ਬਿਮਾਰੀ ਹੈਗੀ, ਖਾਂਸੀ, ਜ਼ੁਕਾਮ, ਬੁਖਾਰ ਹਰ ਇੱਕ ਨੂੰ ਹੈਗਾ ਜੀ। ਹਾਂਜੀ।
ਇਹ ਕਿੰਨੇ ਸਮੇਂ ਤੋਂ ਜਿਹੜੀ ਗਲੀ ਆ ਪੱਟੀ ਹੋਈ ਹੈ ਜੀ?
ਹਾਂਜੀ, ਪ- ਸਾਲ ਹੋ ਚੱਲਿਆ ਪੂਰਾ। ਹਾਂਜੀ, ਬਹੁਤ ਜ਼ਿਆਦਾ ਸਾਨੂੰ ਦਿੱਕਤ ਆ, ਬਹੁਤ ਜ਼ਿਆਦਾ ਪਰੇਸ਼ਾਨੀ ਹੈਗੀ ਹੈ ਸਾਨੂੰ।
ਤੇ ਜਦੋਂ ਬਰਸਾਤ ਵਗੈਰਾ ਹੁੰਦੀ ਹੈ ਤਾਂ ਫਿਰ ਪਾਣੀ ਭਰ ਜਾਂਦਾ ਹੈ ਜੀ?
ਪੂਰਾ ਪਾਣੀ ਭਰ ਜਾਂਦਾ ਜੀ, ਪੂਰਾ ਪਾਣੀ। ਬਹੁਤ ਪਰੇਸ਼ਾਨੀ ਆਉਂਦੀ ਹੈ ਸਾਨੂੰ ਬਹੁਤ ਜ਼ਿਆਦਾ, ਬੱਚੇ ਬਜ਼ੁਰਗਾਂ ਨੂੰ ਤਾਂ ਬਹੁਤ ਜ਼ਿਆਦਾ ਹੁੰਦੀ ਹੈ। ਉਹ ਵਿਚਾਰੇ ਡਿੱਗ ਵੀ ਜਾਂਦੇ ਨੇ, ਸੱਟਾਂ ਵੀ ਖਾਂਦੇ।
ਪਾਣੀ ਜਾਂਦਾ ਕਿ ਜਿਸ ਤਰ੍ਹਾਂ ਨੀਵੇਂ
ਜਿਨ੍ਹਾਂ ਦੇ ਘਰ ਨੀਵੇਂ ਨੇ ਉਹਨਾਂ ਦੇ ਅੰਦਰ ਤਾਂ ਪਾਣੀ ਜਾ- ਜਾਂਦਾ ਹੀ ਜਾਂਦਾ। ਹਾਂਜੀ।
ਤੇ ਕੋਈ ਅ, ਕੋਈ ਅਧਿਕਾਰੀ ਨਹੀਂ ਆਉਂਦਾ ਇੱਥੇ, ਕੋਈ ਪੁੱਛਣ ਨਹੀਂ ਆਉਂਦਾ ਤੁਹਾਨੂੰ ਹੁਣ?
ਪੁੱਛ ਕੇ ਚਲੇ ਜਾਂਦੇ ਆ, ਦੇਖ ਕੇ ਚਲੇ ਜਾਂਦੇ ਆ, ਕੋਈ ਨਹੀਂ ਮਸਲਾ ਹੱਲ ਕਰ ਰਿਹਾ। ਪਲਾਟਾਂ ਦੇ ਵਿੱਚ ਜਿੰਨਾ ਕੂੜਾ ਕਰਕਟ ਜਦੋਂ ਬਰਸਾਤ ਹੁੰਦੀ ਆ ਵੀ ਸਾਰਾ ਘਰਾਂ ਦੇ ਵਿੱਚ ਆਂਦਾ, ਗਲੀਆਂ ਦੇ ਵਿੱਚ ਸਾਰਾ ਕੂੜਾ ਫੈਲ ਜਾਂਦਾ। ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਆ।
ਆਂਟੀ, ਤੁਹਾਨੂੰ ਕੀ ਦਿੱਕਤ ਹੈ ਜੀ ਇੱਥੇ?
ਸਾਨੂੰ ਵੀ ਇਹੀ ਦਿੱਕਤ ਹੈ ਜੋ ਇਹ ਕਹਿੰਦੇ ਪਏ ਨੇ, ਸਾਨੂੰ ਵੀ ਇਹੀ ਦਿੱਕਤ ਹੈਗੀ। ਬਾਰਿਸ਼ ਕਰਕੇ ਪਾਣੀ ਅੰਦਰਾਂ ਚ ਆ ਜਾਂਦਾ, ਬੁਰਾ ਹਾਲ ਹੁੰਦਾ। ਨਾ ਕੋਈ ਸਬਜ਼ੀ ਵਾਲਾ, ਨਾ ਕੋਈ ਕੋਈ- ਕੋਈ ਵੀ ਨਹੀਂ ਆਂਦਾ। ਆਂਦੇ ਆ ਉੱਥੇ ਹੀ ਖੜ ਕੇ ਚਲੇ ਚਲੇ ਜਾਂਦੇ ਆ, ਸਾਡੇ ਵਰਗੇ ਲੱਤਾਂ ਮਾਰਦੇ ਫਿਰ ਜਾਣਾ ਪੈਂਦਾ ਹੈਗਾ। ਬਹੁਤ ਔਖਾ ਹੋਇਆ ਪਿਆ।
ਕਿਹੜਾ ਮਹੱਲਾ ਕਿਹੜਾ ਜੀ ਇਹ?
ਸਾਡਾ ਇਹ ਆ ਬਸੰਤ ਨਗਰ ਆ।
ਵਾਰਡ ਨੰਬਰ ਕਿਹੜਾ? ਛੱਤੀ?
ਛੱਤੀ।
ਛੱਤੀ ਨੰਬਰ। ਅੱਛਾ, ਤੇ ਹੁਣ ਜਿਹਨੇ ਵੋਟਾਂ ਮੰਗਣ ਆਉਣੀ, ਉਹਨਾਂ ਨੂੰ ਵੋਟਾਂ ਤੁਸੀਂ ਕਿਸ ਤਰੀਕੇ ਨਾਲ ਪਾਉਣੀ? ਕਿਉਂਕਿ ਹਰ ਪਾਰਟੀ ਵਾਲਿਆਂ ਨੇ ਹੁਣ ਤੁਹਾਡੇ ਕੋਲ ਆਉਣਾਗਾ ਇੱਥੇ, ਤਾਂ ਕਿਹਨੂੰ ਵੋਟ ਪਾਓਗੇ ਇਸ ਵਾਰ?
ਜਿਹੜਾ ਹੀ ਕੰਮ ਕਰੇਗਾ ਤੇ ਅਸੀਂ ਉਹਨਾਂ ਨੂੰ ਹੀ ਕਰਾਂਗੇ।
ਕੰਮ ਕਰਾਏਗਾ।
ਅੱਛਾ, ਜਿਹੜੇ ਇੱਥੇ ਪਹਿਲਾਂ ਸੀਗੇ ਕੌਂਸਲਰ, ਜਿਹੜੇ ਹੁਣ ਅ, ਸਾਬਕਾ ਹੁਣ ਹੋ ਜਾਣੇ, ਹੁਣ ਨਵੇਂ ਬਣਨਗੇ, ਤੇ ਉਹਨਾਂ ਨੂੰ ਲੱਗਦਾ ਕਿ ਵੋਟ ਪਾਉਣ ਵਾਲੀ ਹੈਗੀ ਵੀ ਜਿਸ ਤਰ੍ਹਾਂ ਗਲੀ ਦੇ ਹਾਲਾਤ ਬਣਾਏ ਹੋਏ ਨੇ ਉਹਨਾਂ ਨੇ?
ਆਏ ਤਾਂ ਕੋਈ ਵੀ ਨਹੀਂ ਹੈਗੇ, ਆਂਦੇ ਤਾਂ ਕੋਈ ਵੀ ਨਹੀਂ ਹੈ। ਵੋਟਾਂ ਦੇ ਟਾਈਮ ਭਾਵੇਂ ਆ ਜਾਣ। ਅਸੀਂ ਤਾਂ ਉਹਨਾਂ ਅੱਗੇ ਵੀ ਬੇਨਤੀ ਕੀਤੀ ਵੀ ਤੁਸੀਂ ਸਾਡਾ ਪਹਿਲਾਂ ਆਹ ਮਸਲਾ ਹੱਲ ਕਰੋ ਜਰਾ, ਤੇ ਹੁਣ ਕੋਈ ਆਂਦੇ ਹੁੰਦੇ ਹੀ ਨਹੀਂ ਹੈਗੇ।
ਅੱਛਾ, ਪਾਣੀ ਦੀ ਸਮੱਸਿਆ ਕਿਸ ਤਰ੍ਹਾਂ ਦੀ ਇੱਥੇ?
ਪਾਣੀ
ਪਾਣੀ ਤੇ ਹੁਣ ਠੀਕ ਆ, ਹੁਣ ਤੇ ਉਹਨਾਂ ਨੇ ਸਮਰਸੀ ਬੋਰ ਲਵਾਇਆ ਆ, ਹੁਣ ਪਾਣੀ ਠੀਕ ਆ। ਗਰਮੀ
ਪਾਣੀ ਪਾਣੀ ਦਾ ਬਹੁਤ ਜ਼ਿਆਦਾ ਪਰੇਸ਼ਾਨੀ ਸੀ। ਸ਼ੀਨਾ ਮੈਡਮ ਨੇ ਪਾਣੀ ਦੀ ਸਾਨੂੰ ਪੂਰੀ ਸਹੂਲਤ ਦਿੱਤੀ ਆ ਤੇ ਬਿਲਕੁਲ ਹੁਣ ਜੀ ਪਾਣੀ ਠੀਕ ਆ, ਪਾਣੀ ਆ ਰਿਹਾ, ਸਾਨੂੰ ਪਾਣੀ ਮਿਲ ਰਿਹਾ, ਪਾਣੀ ਦੀ ਪਰੇਸ਼ਾਨੀ ਸਾਡੀ ਖਤਮ ਹੋ ਗਈ। ਬਾਕੀ ਆ ਗਲੀਆਂ ਦੀ ਪਰੇਸ਼ਾਨੀ ਸਾਨੂੰ ਬਹੁਤ ਜ਼ਿਆਦਾ ਹੈ।
ਤੇ ਸੀਵਰੇਜ ਵਗੈਰਾ ਦੀ ਸਮੱਸਿਆ, ਹੋਰ ਕੋਈ ਸਮੱਸਿਆ ਇਸ ਵਾਰਡ ਦੇ ਵਿੱਚ?
फिर से सीवरेज भर गया, फिर से सारे कह रहे सीवरेज भर गया, पानी जाने में वही प्रॉब्लम हो जाएगी। फिर अगर हम लोग बच्चे जाते हैं या गली में बोलते हैं ना, चला नहीं जाता उन लोग से, चोट लग जाता है, किसी का छिला जाता है, चोट लग जाता है, यही हाल हो रहा है अभी।
बस।
कोई नहीं आ रहा?
कोई नहीं आ रहा। आता भी है, देख के चला जाता है। गली समझो को, कोई किसी को दिखता ही नहीं है।
अच्छा, कितनी गलियां हैं इसके आपके बसंत नगर में जो इस तरह ही उनके हालात हैं?
ਦੋ, ਤਿੰਨ, ਚਾਰ, ਪੰਜ ਗਲੀਆਂ।
ਪੰਜ ਗਲੀਆਂ।
ਪੰਜ ਗਲੀਆਂ।
ਬਸੰਤ ਨਗਰ ਨੂੰ ਐਵੇਂ ਹੀ ਛੱਡਿਆ ਹੋਇਆ ਵੀ ਕੋਈ ਗੱਲ
ਛੱਡਿਆ, ਜਿਵੇਂ ਫਾਲਤੂ ਜਿਹਾ ਆਇਆ ਬਸੰਤ ਨਗਰ, ਕੋਈ ਵਸਦੇ ਹੀ ਨਹੀਂ ਇੱਧਰ। ਹਾਂਜੀ।
ਚੰਗੇ ਭਲੇ ਤਾਂ ਇੱਥੇ ਮਕਾਨ ਬਣੇ ਹੋਏ ਨੇ, ਨੇ ਮਹਿੰਗੇ ਮਹਿੰਗੇ ਮਕਾਨ ਨੇ, ਤਾਂ ਇਹਦੇ ਮਕਾਨਾਂ ਦੀ ਖੂਬਸੂਰਤੀ ਵੀ ਡਲ ਕੀਤੀ ਹੋਈ ਹੈ।
ਹੁਣ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ, ਜਿਹੜੇ ਸੜਕ ਪੱਟ ਕੇ ਗਏ ਨੇ, ਸੀਵਰੇਜ ਬਣਾ ਕੇ ਗਏ ਨੇ, ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਹੁਣ।
ਤਾਂ ਇੱਕ ਬਜ਼ੁਰਗ ਅੰਕਲ ਮੇਰੇ ਨਾਲ ਮੌਜੂਦ ਨੇ, ਚੱਲ ਵੀ ਨਹੀਂ ਸਕਦੇ ਸਹੀ ਤਰੀਕੇ ਨਾਲ, ਤਾਂ ਇਸ ਗਲੀ ਦੇ ਵਿੱਚ ਰਹਿ ਰਹੇ ਨੇ। ਕਿਸ ਤਰੀਕੇ ਨਾਲ ਬਤੀਤ ਕਰ ਰਹੇ ਹੋ ਅੰਕਲ ਇਸ ਤੇ ਗੁਜ਼ਾਰਾ ਜਿਹੜਾ?
ਬਹੁਤ ਤਕਲੀਫ ਹੋ ਰਹੀ ਹੈ ਸਰ, ਕੋਈ ਨਾ ਪੁੱਛਣ ਵਾਲਾ ਹੈ, ਨਾ ਕੋਈ ਪੁੱਛ ਕੇ ਗਿਆ। ਤਾਂ ਪੰਜ ਛੇ ਮਹੀਨੇ ਹੋ ਗਏ ਮੈਨੂੰ, ਕਦੀ ਇੱਕ ਟਾਈਮ ਖਾਈਦੀ, ਕਦੇ ਖਾਣ ਮਿਲਦਾ ਨਹੀਂ ਹੈਗਾ। ਉਸ ਟਾਈਮ ਦੇ ਵਿੱਚ ਸਾਨੂੰ ਇਹਨਾਂ ਨੇ ਆ ਕੇ ਸਾਥ ਦਿੱਤਾ। ਆ ਪ੍ਰਧਾਨ ਦੇ ਦਾ ਪ੍ਰਧਾਨ ਵੀ ਆ, ਇਹਨਾਂ ਨੇ ਦੋ ਤਿੰਨ ਵਾਰੀ ਆਏ, ਹੁਣ ਵੀ ਪੁੱਛਦੇ ਗਏ ਵਿੱਚ, ਕੱਲ ਵੀ ਆਏ ਕਿ ਕੋਈ
ਅੱਛਾ, ਗਲੀਆਂ ਦੀ ਹਾਲਾਤ ਕਿਸ ਤਰ੍ਹਾਂ ਦੇ ਨੇ ਤੁਹਾਡੇ ਜਿੱਥੇ?
ਗਲੀਆਂ ਦੇ ਹਾਲਾਤ ਸਰ ਬਹੁਤ ਖਰਾਬ ਆ ਇੱਕਦਮ, ਬਹੁਤ ਨਾ ਤੋਲ ਫਿਰ ਵੀ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇੱਕਦਮ ਤਕਲੀਫ ਦੇ ਵਿੱਚ ਫਸੇ ਹਾਂ, ਪਾਣੀ ਮਾੜਾ ਜਿਹਾ ਮੀਂਹ ਪੈਂਦਾ, ਗਰਾ ਗਰਾ ਹੋ ਜਾਂਦਾ। ਕੋਈ ਨਹੀਂ ਆਉਂਦਾ ਕਰਨ ਨੂੰ, ਕੋਈ ਕੋਈ ਨਾ ਕੋਈ ਬਾਤ ਪੁੱਛਣ ਆਉਂਦਾ ਇੱਥੇ। ਜੇ ਕਿਸੇ ਨੂੰ ਕਹੀਏ ਕੁਛ, ਅਗਲਾ ਕਹਿੰਦਾ ਹਾਂ ਹਾਂ ਠੀਕ ਹੈ, ਦੇਖੀ ਜਾਊਗੀ, ਕੋਈ ਗੱਲ ਨਹੀਂ, ਹੋ ਜਾਊ। ਬਾਈ ਇੰਨੀ ਗੱਲ ਕਹਿੰਦੇ ਜੀ, ਅੱਗੇ ਗੱਲ ਹੀ ਨਹੀਂ ਕਰਦੇ ਕੋਈ।
ਤੇ ਕੋਈ ਆਉਂਦਾ ਨਹੀਂ ਇੱਥੇ ਕਿ ਵੀ ਅ, ਗਲੀਆਂ ਨੂੰ ਬਣਾਇਆ ਬਣਾ ਦਿੱਤੀ ਅ, ਜਾਣ ਤੇ ਲੋਕ ਜਿਹੜੇ ਸਹੀ ਤਰੀਕੇ ਨਾਲ ਇੱਥੇ ਰਹਿਣ?
ਨਹੀਂ ਸਰ, ਕੋਈ ਨਹੀਂ ਆਉਂਦਾ ਇੱਥੇ, ਇੱਥੇ ਕੋਈ ਨਹੀਂ ਆਉਂਦਾ। ਕਹਿ ਕੇ ਵੀ ਬਹੁਤ ਦੇਖ ਲਿਆ, ਨਹੀਂ ਆਉਣ ਮੰਗਦਾ ਕੋਈ ਵੀ। ਸਬਜ਼ੀਆਂ ਵਾਲੇ ਕੋਈ ਆਉਂਦਾ ਨਹੀਂ, ਸਬਜ਼ੀ ਲੈਣ ਗਿਆ ਜਾਂ ਗਾਰੇ ਤੇ ਬੜੀ ਦਾ ਵਿੱਚ ਜਾ ਕੇ, ਕੋਈ ਨਹੀਂ ਆਉਂਦਾ ਸਰ।
ਹੂੰ, ਕਿਹੜਾ ਹਲਕਾ ਕਿ- ਕੀ ਹੈਗਾ, ਕਿਹੜਾ ਮਹੱਲਾ ਇਹ?
ਇਹ ਬਸੰਤ ਨਗਰ ਗਲੀ ਨੰਬਰ ਛੇ ਸੀ ਆ ਸਰ।
ਅ, ਕਿੰਨੇ ਚਿਰ ਤੋਂ ਇਹ ਸਮੱਸਿਆ ਹੈਗਾ?
ਸਮੱਸਿਆ ਤਾਂ ਸਾਲ ਹੋ ਗਿਆ ਸਰ। ਹਾਂ ਜੀ, ਪਹਿਲਾਂ ਪਾਣੀ ਦੀ ਕਿੱਲਤ ਬਹੁਤ ਆ ਰਹੀ ਸੀਗੇ, ਕਦੇ ਪਾਣੀ ਦੇ ਮਿੱਟੀ ਆ ਜਾਣੀ, ਕਦੇ ਕੁਛ ਆ ਜਾਣਾ। ਕਿੰਨੇ ਵਾਰ ਤਾਂ ਇਹਨਾਂ ਨੇ ਪ੍ਰਧਾਨ ਉਹਨਾਂ ਨੇ ਕਰਾਇਆ ਆ ਆ ਆ ਕੇ ਸਕੂਟਰ ਦੇ ਗੇੜੇ ਮਾਰਦੇ ਰਹੇ, ਕਰਾਉਂਦੇ ਰਹੇ। ਆ ਹੁਣ ਮਾੜਾ ਜਿਹਾ ਪਾਣੀ ਦਾ ਸੁਧਾਰ ਆਇਆ ਹੈਗਾ ਜੀ।
ਹੂੰ, ਹੁਣ ਠੀਕ ਹੈ।
ਹਾਂ ਜੀ।
ਹੂੰ, ਤੇ ਹੁਣ ਕਿਹਨਾਂ ਨੂੰ ਵੋਟ ਪਾਉਂਗੇ ਇਸ ਵਾਰ? ਜਿਹੜੇ councillor ਦੀਆਂ ਵੋਟਾਂ ਪਾਉਣ ਆਉਣਗੇ, ਕਿਸ ਤਰ੍ਹਾਂ ਦਾ councillor ਚੱਪ ਭਾਲਦੇ ਹੋ ਇਸ ਵਾਰ?
ਵੋਟ ਤਾਂ ਸਰ ਆਪਾਂ ਉਹਨਾਂ ਨੂੰ ਪਾਵਾਂਗੇ ਜਿਹੜਾ ਸਾਡੇ ਵੱਲ ਖਿਆਲ ਵੀ ਕਰੇਗਾ, ਧਿਆਨ ਰੱਖੇਗਾ, ਜਿਹੜਾ ਰਾਹ ਬਣਾ ਦਊਗਾ, ਆਪਾਂ ਉਹਨਾਂ ਨੂੰ ਪਾਵਾਂਗੇ ਸਿੱਧੀ ਇੱਕਦਮ।
ਤੇ ਜਿਹੜੇ ਪਹਿਲਾਂ ਸੀਗੇ ਉਹਨਾਂ ਨੇ ਰਾਹ ਨਹੀਂ ਬਣਾਇਆ?
ਕੁਛ ਨਹੀਂ ਬਣਾਇਆ, ਉਹ ਤਾਂ ਬਾਤ ਹੀ ਨਹੀਂ ਪੁੱਛਦੇ ਸਾਰੇ ਕਿਸੇ ਨੂੰ, ਕੋਈ ਬਾਤ ਨਹੀਂ ਪੁੱਛਦੇ ਹੈਗੇ। ਹਾਂ ਜੀ।
ਕੌਣ ਸੀਗਾ ਪਹਿਲਾਂ councillor ਇੱਥੇ?
ਪਹਿਲਾਂ ਤਾਂ ਆਪਣੇ ਇਹ ਕੀ ਇਹਦਾ ਨਾਂ ਹੈਗਾ ਕੀ, ਹਾਂ ਕਾਲਾ, ਉਹ ਉਹਦਾ ਆਇਆ ਹੀ ਨਹੀਂ ਇੱਥੇ ਕਦੀ ਵੀ। ਕੀ ਉਹਨਾਂ ਨੇ ਕਰਨਾ ਅੱਗੇ ਕੰਮ? ਕੋਈ ਨਹੀਂ ਆਇਆ ਇੱਥੇ ਸਰ। ਹਾਂ ਜੀ।
ਸੁਖਬੀਰ ਕਾਲੇ ਹੋਣੀ ਸੀਗੇ ਇੱਥੇ councillor ਪਹਿਲਾਂ?
ਹਾਂ ਜੀ, ਹਾਂ ਜੀ, ਹੁਣ ਨਹੀਂ ਇੱਥੇ, ਉਹਨਾਂ ਨੇ ਕੁਝ ਨਹੀਂ ਕੀਤਾ ਹੈਗਾ।
ਜਦੋਂ ਆਹ ਦੁਕਾਨ ਦੇ ਮੋੜ ਦੇ ਉੱਪਰ ਵੀਡੀਓ ਬਣਾ ਕੇ ਲੈ ਕੇ ਜਾਓ ਜੀ, ਆਹ ਦੇਖੋ ਕਿੱਦਾਂ ਦੇ ਹਾਲਾਤ ਨੇ, ਉੱਥੋਂ ਲੰਘਣ ਦਾ ਰਸਤਾ ਦੇਖੋ ਕਿੱਦਾਂ ਦਾ। ਹਾਂ, ਆ ਦੋ ਤਿੰਨ ਵਾਰੀ ਆ ਗਿਰੇ ਨੇ। ਹਾਂਜੀ, ਹਾਂ, ਦੋ ਤਿੰਨ ਵਾਰੀ ਇਹਨਾਂ ਦੇ ਚੋਟ ਲੱਗੀ ਆ। ਹਾਂਜੀ।
ਹਾਂ, ਇੱਥੇ ਡਿੱਗੇ ਸੀ ਮੈਂ ਆਪ।
ਹਾਂ, ਬੱਟੇ ਹੈਗੇ ਤੇ ਬੱਟਿਆਂ ਦੇ ਪਰਸੋਂ ਵੀ ਡਿੱਗੀ ਆ ਮੈਂ, ਚਾ ਚੌਥਾ ਲਾ ਗਿਆ ਡਿੱਗਦੀ ਇੱਥੇ ਮੈਂ। ਇਹਨਾਂ ਨੇ ਮੈਨੂੰ ਚੱਕਿਆ ਆ ਇਹਨਾਂ ਨੇ।
ਬੱਚੇ ਜਦੋਂ ਖੇਡਦੇ ਆ ਫਿਰ?
ਹਾਂਜੀ।
ਬੱਚੇ ਜਦੋਂ ਖੇਡਦੇ ਆ?
ਬੱਚੇ ਕਿੱਥੇ, ਉਹ ਵੀ ਡਿੱਗਦੇ ਹੀ ਆ, ਉਹ ਬੱਚੇ ਵੀ ਤਾਂ ਡਿੱਗਦੇ ਹੀ ਆ। ਜਦ ਇਹ ਮੈਨੂੰ ਚੱਕਿਆ ਇਹਨਾਂ ਨੇ।
ਬੱਚਿਆਂ ਨੂੰ ਨਹੀਂ ਬਾਹਰ ਕੱਢਦੇ ਹੈਗੇ।
ਨਹੀਂ ਕੱਢਦੇ?
ਨਹੀਂ।
ਸੜਕ ਕਰਕੇ?
ਸੜਕ ਕਰਕੇ ਆ ਗਜਰੀ ਹੈਗੇ, ਪੱਥਰ ਵੇਖੋ ਕਿੱਡੇ ਨੇ, ਕਿਤੇ ਬੱਚਿਆਂ ਦੇ ਵੱਜ ਜੇ, ਕੁਛ ਹੋ ਜੇ, ਐਸੇ ਮਾਰੇ ਫਿਰ ਅਸੀਂ ਨਹੀਂ ਕੱਢਦੇ।
ਅੱਛਾ, ਤੇ ਜੇ ਹੁਣ ਜਿਹੜੇ ਆ ਬਹੁਤ ਸਾਰੇ ਜਿਹੜੇ ਲੋਕ ਦੇਖਣਗੇ, ਹੁਣ ਵੋਟ ਤੁਸੀਂ ਕਿਹਨਾਂ ਨੂੰ ਪਾਉਣੀ ਹੈ, ਕਿਸ ਤਰ੍ਹਾਂ ਦਾ ਕੌਂਸਲਰ ਚਾਹੁੰਦੇ ਹੋ ਕਿ ਜਿਹੜਾ ਬਸੰਤ ਨਗਰ ਨੂੰ ਸਵਾਰੇ?
ਸਾਡੀ ਗਲੀ ਦਾ ਜਿਹੜਾ ਸੁਧਾਰ ਕਰੇਗਾ, ਅਸੀਂ ਉਹਨੂੰ ਵੋਟ ਪਾਵਾਂਗੇ।
ਹਾਂਜੀ ਮੈਮ।
ਹਾਂਜੀ, ਮੈਂ ਵੀ ਇਹੀ ਕਹਿੰਦੀ ਹਾਂ ਜੀ, ਜਿਹੜਾ ਸਾਡੀ ਗਲੀ ਬਣਾਊਗਾ ਅਸੀਂ ਉਹਨੂੰ ਵੋਟ ਪਾਵਾਂਗੇ।
ਅੱਛਾ, ਪਹਿਲਾਂ ਇਸ ਵਾਰੀ ਗਲੀ ਤਾਂ ਨਹੀਂ ਬਣਵਾਉਣੀ ਤੁਸੀਂ?
ਨਹੀਂ, ਪਹਿਲਾਂ ਤੇ ਹੁਣ ਪਹਿਲੋਂ ਬਣੀ ਹੋਈ ਸੀ ਤੇ ਹੁਣ ਹੁਣ ਸੀਮਟ ਵਾਲੀ ਬਣ ਜੇ ਵਧੀਆ ਗਲੀ, ਅਸੀਂ ਤੇ ਉਹਨਾਂ ਨੂੰ ਹੀ ਪਾਵਾਂਗੇ, ਉਹਨਾਂ ਦਾ ਹੀ ਧੰਨਵਾਦ ਕਰਾਂਗੇ ਵੀ ਸਾਡੇ ਸੁਧਾਰ ਕਰਨਗੇ।
ਹੁੰਦਾ ਤਾਂ ਇਹ ਆ ਨਾ ਕਿ ਜਦੋਂ ਅ, ਵੋਟ ਮੰਗਣ ਆਉਂਦੇ ਵੀ ਸਾਰੇ ਕਹਿ ਜਾਂਦੇ ਵੀ ਅਸੀਂ ਬਣਾ ਦੇਵਾਂਗੇ, ਵੋਟ ਫਿਰ ਤੁਸੀਂ ਕਿਹਨੂੰ ਪਾਓਗੇ ਵੀ ਕਿ- ਕਿੱਦਾਂ ਦਾ ਮਤਲਬ?
ਸਾਨੂੰ ਤਾਂ ਹੁਣ ਪਤਾ ਨਹੀਂ ਵੀ ਕ- ਜਾਂ ਤੁਸੀਂ ਬਣਵਾਓਗੇ, ਜਿਹੜੀ ਗੱਲ ਹੈ, ਜਾਂ ਤੁਸੀਂ ਬਣਵਾਓਗੇ ਜਾਂ ਕੋਈ ਬਣਾਏਗਾ। ਹੁਣ ਇਹ ਬਾਰੇ ਸਾਨੂੰ ਤਾਂ ਨਹੀਂ ਨਾ ਪਤਾ ਹੈਗਾ। ਜਿਹੜਾ ਵੀ ਕੋਈ ਆਂਦਾ ਆ, ਉਹ ਕਹਿ ਦੇਗਾ ਅਸੀਂ ਪਾਵਾਂਗੇ। ਹੁਣ ਇਹ ਪਤਾ ਲੱਗੇ ਨਾ ਵੀ ਸਾਨੂੰ ਕਿਹੜਾ ਬਣਾ ਕੇ ਦਊਗਾ, ਕੌਣ ਵਾਅਦਾ ਕਰਦਾ ਵੀ ਅਸੀਂ ਬਣਵਾ ਕੇ ਦਵਾਂਗੇ। ਹਾਂ ਬਾਈ, ਛੇ ਦੋ ਮਹੀਨੇ, ਚਾਰ ਮਹੀਨੇ ਚ।
ਹਾਂਜੀ।
ਵੋਟਾਂ ਲੈ ਕੇ ਚੱਲ ਜਾਂਦੇ, ਕੋਈ ਨਹੀਂ ਪੁੱਛਦਾ ਹੈਗਾ। ਬਾਅਦ ਚ ਜਾਂਦੇ ਆ ਤਾਂ ਕਹਿੰਦੇ ਸਾਡੇ ਕੋਲ ਕੀ ਆ। ਜਦ ਵੀ ਜਾਂਦੇ ਜਦ ਮੁੱਕ ਜਦ ਉਹ ਕਹਿੰਦੇ ਜਾਓ ਬਾਅਦ ਚ ਆਵਾਂਗੇ, ਕੋਈ ਆਂਦਾ ਹੀ ਨਹੀਂ ਹੈਗਾ ਇੱਥੇ, ਚਲੇ ਜਾਂਦੇ ਆ ਸਾਰੇ।
ਕਿੰਨੀਆਂ ਗਲੀਆਂ ਨੇ ਇਸ ਤਰ੍ਹਾਂ ਦੀਆਂ?
ਇੱਥੇ ਸਾਰੇ ਜਾ ਕੇ ਦੇਖੋ, ਸਾਡੇ ਕੰਨੀ ਵੀ ਪਾਣੀ ਦਾ ਵੀ ਬੜਾ ਔਖਾ, ਜਾ ਕੇ ਦੇਖੋ ਉੱਧਰ ਸਾਡੇ ਕੰਨੀ ਕੀ ਹਾਲਤ ਹੋਈ ਹੋਈ ਆ।
ਕਹਿੰਦੇ ਮਹੱਲਾ ਬਹੁਤ ਸੁਧਾਰ ਦਿੱਤਾ, ਕਹਿੰਦੇ ਵੀ ਸਮਰਸੀਬਲ ਵਗੈਰਾ
ਸਰਦਾਰ ਤਾਂ ਕਿਹੜਾ ਮਹੱਲਾ ਸਰਦਾਰ ਤਾਂ ਦੇਖੋ, ਮਹੱਲੇ ਦਾ ਹਾਲ ਤਾਂ ਦੇਖੋ ਤੁਸੀਂ।
ਤੁਹਾਡਾ ਕਿਹੜਾ ਏਰੀਆ ਮਤਲਬ?
ਆ ਰਿਹਾ ਨਾਲ ਹੀ ਆ ਸਾਡਾ ਵੀ।
ਨਾਮ ਕੀ ਹੈ?
ਹਾਂ ਹਾਂ, ਬਸੰਤ ਨਗਰ ਹੈ ਜੀ।
ਗਲੀ ਨੰਬਰ ਕਿੰਨੀ ਤੁਹਾਡੀ?
ਸਾਢੇ ਸਾਢੇ ਪੰਜ ਆ।
ਸਾਢੇ ਪੰਜ ਹੈ। ਉੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਨੇ?
ਹਾਂ, ਦੇ- ਦੇਖੋ ਆ ਕੇ ਆ ਦੇਖੋ ਕੀ ਹਾਲ ਆ ਸਾਡਾ ਮਗਰਲੇ ਪਾਸੇ।
ਤਾਂ ਬਾਈ ਜੀ, ਅੱਜ ਬਸੰਤ ਨਗਰ ਦਾ ਅਸੀਂ ਦੌਰਾ ਕਰ ਰਹੇ ਸੀ ਵੀ ਕੀ ਹਾਲਾਤ ਨੇ ਬਸੰਤ ਨਗਰ ਦੇ ਵਿੱਚ, ਜਿਵੇਂ ਹੁਣ ਵਾਰਡ ਨੰਬਰ ਪਹਿਲਾਂ ਬੱਤੀ ਸੀ, ਹੁਣ ਛੱਤੀ ਹੋ ਗਿਆ ਇਹ, ਤੇ ਕੀ ਹਾਲਾਤ ਨੇ ਹੁਣ ਇੱਥੇ ਦੇ?
ਬਹੁਤ ਮਾੜੇ ਹਾਲਾਤ ਆ ਜੀ। ਪਹਿਲਾਂ ਤਾਂ ਪਾਣੀ ਨਾਲ ਇਸ ਜਨਤਾ ਨੇ ਬੜਾ ਗੰਦਗੀ ਭਰਿਆ ਪਾਣੀ ਪੀਤਾ, ਫਿਰ ਜਾ ਕੇ ਕੁਝ ਕਹਿ ਕੋਈਆ ਕਰਾ ਕਰੂ ਕੇ ਲੋਕਾਂ ਨੇ ਚੱਕਰ ਮਾਰ ਮਾਰ ਕੇ ਬਹੁਤ ਪਰੇਸ਼ਾਨੀ ਨਾਲ ਪਾਣੀ ਦਾ ਹੱਲ ਕਰਵਾਇਆ। ਫਿਰ ਉਸ ਤੋਂ ਬਾਅਦ ਇਹ ਦੇਖ ਲਓ, ਗਲੀਆਂ ਪੱਟੀਆਂ ਪਈਆਂ, ਟੋਏ ਆ ਪਿਛਲੇ ਪਾਸੇ ਵੀ, ਇਹਨੂੰ ਵੀ ਘੱਟੋ ਘੱਟ ਕਾਫੀ ਦੇਰ ਹੋ ਗਈ, ਹਾਲੇ ਤੱਕ ਕਿਸੇ ਸਰਕਾਰ ਨੇ ਸੁਣੀ ਨਹੀਂ। ਕਿਸੇ ਗਰੀਬ ਬੰਦੇ ਨੂੰ ਪੁੱਛ ਲਓ, ਉਹ ਵਿਚਾਰੇ ਕਿਵੇਂ ਜਾਂਦੇ ਨੇ ਇੱਥੇ ਨਿਕਲ ਕੇ। ਕਈ ਡਿੱਗਦੇ ਆ, ਕਈਆਂ ਦੇ ਬੇਬੇ ਦੀ ਇੱਕ ਮਗਰਲੀ ਗਲੀ 'ਚ ਉਹ ਗਿਰ ਕੇ ਵਿਚਾਰੇ ਦੀ ਲੱਤ ਟੁੱਟ ਗਈ ਉਹਦਾ ਸਾਰੀ ਗਲੀ ਨੇ ਪੈਸੇ ਇਕੱਠੇ ਕਰਕੇ ਉਹਦਾ ਇਲਾਜ ਕਰਵਾਇਆ।
ਜੀ।
ਫਿਰ ਇਹ ਸਾਰੀਆਂ ਸਮੱਸਿਆ ਟੋਇਆਂ ਟੋਇਆਂ ਤੋਂ ਹੁੰਦੀਆਂ ਤੇ ਸਰਕਾਰ ਦਾ ਲਗਾਓ ਕੋਈ ਧਿਆਨ ਨਹੀਂਗਾ।
ਤਾਂ ਹੁਣ ਤੁਹਾਡੇ ਕੋਲ ਸਾਰਿਆਂ ਨੇ ਆਉਣਾਗਾ ਤੇ ਕੀ ਕਹੋਗੇ ਹੁਣ ਉਹਨਾਂ ਨੂੰ ਜਿਹੜੇ ਕੌਂਸਲਰ ਬਣਨਾ ਚਾਹੁੰਦੇ ਨੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਹੈ ਵੀ ਜਿਹੜੇ ਵਾਅਦੇ ਕਰਦੇ ਆ ਪੂਰੇ ਜ਼ਰੂਰ ਕਰਿਆ ਕਰਨ, ਨਹੀਂ ਤਾਂ ਜਨਤਾ ਦਾ ਵਿਸ਼ਵਾਸ ਟੁੱਟ ਜਾਂਦਾ।
ਅੱਛਾ, ਪਹਿਲਾਂ ਕੌਣ ਸੀ ਇੱਥੇ ਕੌਂਸਲਰ?
ਪਹਿਲਾ ਕੌਂਸਲਰ ਆਪਣਾ ਜਰਨੈਲ ਸੀ, ਜਰਨੈਲ ਸਿੰਘ ਕੌਂਸਲਰ। ਹੁਣ ਪੈਪਾਂ ਦਾ ਕੋਈ ਪਤਾ ਨਹੀਂਗਾ ਵੀ ਪੈਪ ਨਵੇਂ ਪਾਉਂਦੇ ਆ ਜਾਂ ਕਿੱਦਾਂ ਕੀ ਕਰਦੇ ਆ। ਹਾਲੇ ਤਾਂ ਗਲੀਆਂ ਦਾ ਸਮੱਸਿਆ ਦਾ ਹੱਲ ਨਹੀਂ ਹੋਇਆ।
ਅੱਛਾ, ਹੁਣ ਆ ਰਹੇ ਨੇ ਇੱਥੇ ਇਹਨੂੰ ਦੇਖਣ ਵਾਸਤੇ ਕਿ ਵੀ ਇਹਨੂੰ ਬਣਾਉਣਾਗਾ, ਕਿਉਂਕਿ ਹੁਣ ਵੋਟਾਂ ਆ ਗਈਆਂ ਨੇ?
ਨਹੀਂ, ਕਾਫੀ ਦੇਰ ਹੋ ਗਿਆ, ਹੁਣ ਕਦੇ ਨਹੀਂ ਆਏ।
ਨਹੀਂ ਆ ਰਿਹਾ?
ਨਹੀਂ ਜੀ, ਪਹਿਲਾਂ ਪਹਿਲਾਂ ਆਏ ਸੀਗੇ, ਆਖੇ ਜੀ ਇੱਥੇ ਠੇਕੇਦਾਰੇ ਭੱਜ ਗਿਆ ਮੁੜ ਕੇ ਕਹਿੰਦੇ, ਹੁਣ ਤੱਕ ਤਾਂ ਕੋਈ ਆਇਆ ਨਹੀਂ।
ਤਾਂ ਹੁਣ ਕਿੱਦਾਂ ਦਾ ਕੌਂਸਲਰ ਚਾਹੁੰਦੇ ਹੋ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਹਨਾਂ ਨੂੰ ਵੋਟ ਪਾਉਂਗੇ, ਕਿਸ ਤਰੀਕੇ ਨਾਲ?
ਵੀ ਜਿਹੜਾ ਇਮਾਨਦਾਰ ਹੋਇਆ, ਆਪਣੀਆਂ ਸ਼ਰਤਾਂ ਤੇ ਪੂਰਾ ਰਵੇ, ਆਪਾਂ ਤਾਂ ਉਹਨੂੰ ਵੋਟ ਪਾਵਾਂਗੇ।
ਜੀ, ਕੀ ਲੱਗਦਾ ਹੈ ਕਿ ਅ, ਹੁਣ ਸਾਰੀ ਪਾਰਟੀਆਂ ਵਾਲੇ ਨੇ ਆਉਣਾਗਾ, ਤਾਂ ਹੁਣ ਤੱਕ ਕਿਹਨਾਂ ਦੇ ਕੰਮ ਤੋਂ ਜਿਹੜਾ ਖੁਸ਼ ਹੈਗੇ ਹੋ ਤੁਸੀਂ? ਆਮ ਆਦਮੀ ਪਾਰਟੀ ਦੇ ਵੀ ਹੈਗੇ ਨੇ, ਕਾਂਗਰਸ ਵਾਲੇ ਵੀ ਹੈਗੇ ਨੇ, ਜਾਂ ਬੀਜੇਪੀ ਅਕਾਲੀ ਵਾਲੇ ਵੀ ਹੈਗੇ?
ਕੋਈ ਵੀ ਅੱਧਾ ਕੁ ਪਰਸੈਂਟ ਕੰਮ ਕਰਦੇ ਨੇ, ਬਾਕੀ ਅੱਧਾ ਪਰਸੈਂਟ ਛੱਡ ਜਾਂਦੇ ਨੇ। ਜਿਹੜਾ ਪੂਰੇ ਪਰਸੈਂਟ ਤੇ ਕੰਮ ਕਰੂਗਾ, ਉਹ ਆਪਣੀ ਜਨਤਾ ਨੂੰ ਪਤਾ ਲੱਗ ਜਾਂਦਾ, ਆਪੇ ਵੋਟ ਪਾਉਂਦੀ ਆ।
ਪਰ ਬਸੰਤ ਨਗਰ ਲਾਵਾਰਿਸ ਛੱਡਿਆ ਹੋਇਆ।
ਬਿਲਕੁਲ ਲੱਗਦਾ ਹੀ ਹੈ ਜੀ।
ਕਿੰਨੀਆਂ ਗਲੀਆਂ ਨੇ ਭਾਜੀ ਇੱਥੇ?
ਆਹ ਵੇਖ ਲਓ, ਇੱਥੋਂ ਜਾ ਕੇ ਤੁਸੀਂ ਸਾਰੀਆਂ ਗਲੀਆਂ ਕੱਚੀਆਂ ਨੇ ਇੱਧਰੋਂ ਜਿਹੜੀਆਂ ਪੱਟੀਆਂ ਦੁਬਾਰਾ। ਆਹ ਗੁਰਦੁਆਰਾ ਤੋਂ ਲੈ ਕੇ ਪਿਛਲੀ ਗਲੀ ਤੱਕ ਸਾਰੇ ਪੈਪ ਇਹਨਾਂ ਨੇ ਪੱਟ ਪੱਟ ਜਿਹਾ ਕਰਾ ਕੇ ਨਵੇਂ ਪਾਏ। ਮੁੜ ਕੇ ਹੁਣ ਇੱਥੇ ਕੋਈ ਆਇਆ ਹੀ ਨਹੀਂ, ਨਾ ਤਾਂ ਸੜਕ ਪਈ ਆ, ਨਾ ਇੱਟਾਂ ਵਾਲੀ ਸੜਕ ਪਈ ਆ। ਜਿਹੜੀ ਸੀਗੀ ਪੱਕੀ ਉਹ ਵੀ ਪੱਟ ਕੇ ਜਾਣੇ ਹੋ ਜੇ ਕੰਮ ਹੋ ਗਿਆ।
ਅ, ਸੋ ਗੱਲਬਾਤ ਕਰ ਰਹੇ ਹਾਂ ਵਾਰਡ ਨੰਬਰ ਛੱਤੀ ਦੇ ਵਿੱਚ, ਜਿਹੜਾ ਪੁਰਾਣਾ ਬੱਤੀ ਨੰਬਰ ਵਾਰਡ ਸੀਗਾ ਤੇ ਹੁਣ ਛੱਤੀ ਜਿਹੜਾ ਗਾ ਬਣ ਗਿਆ, ਤੇ ਉਸ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਜਿਹੜੇ ਲੋਕ ਨੇ ਉਹ ਇੱਥੇ ਪਰੇਸ਼ਾਨ ਨੇ। ਚਾਰ ਪੰਜ ਗਲੀਆਂ ਨੇ, ਤੁਹਾਨੂੰ ਫੁਟੇਜ ਵੀ ਦਿਖਾਵਾਂਗੇ ਕਿਸ ਤਰੀਕੇ ਨਾਲ, ਕਿਉਂਕਿ ਨਗਰ ਨਿਗਮ ਚੋਣਾਂ ਆ ਗਈਆਂ ਨੇ ਤੇ ਨਾਲ ਹੀ ਹਰ ਇੱਕ ਕੈਂਡੀਡੇਟ ਨੇ ਇਹਨਾਂ ਦੇ ਘਰਾਂ ਦੇ ਵਿੱਚ ਵੋਟਾਂ ਮੰਗਣ ਜਿਹੜਾ ਪਹੁੰਚਣਾਗਾ। ਤਾਂ ਕਿਹਨਾਂ ਨੂੰ ਵੋਟ ਪਾਉਣੀ ਹੈ ਇਸ ਵਾਰ ਤੁਸੀਂ?
ਸਾਡੀ ਗਲੀ ਬਣ ਜਾਏਗੀ, ਅਸੀਂ ਵੋਟਾਂ ਪਾਵਾਂਗੇ। ਸਾਡੀ ਗਲੀ ਨਹੀਂ ਬਣੂਗੀ, ਪੂਰਾ ਮਹੱਲਾ ਕਿਸੇ ਨੂੰ ਵੋਟ ਨਹੀਂ ਪਾਏਗਾ। ਹਾਂ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ। ਉਹ ਦੇਖੋ, ਘਰ ਦੇ ਸਾਡੇ ਬਿਮਾਰ ਨੇ, ਛੇ ਮਹੀਨੇ ਹੋ ਗਏ। ਡਾਕਟਰ ਨੇ ਦੱਸਿਆ ਧੂੜ ਮਿੱਟੀ ਦੀ ਬਿਲਕੁਲ ਬਚਾ ਰੱਖਣਾ ਵਾ, ਬਾਹਰ ਬੈਠਣ ਜੋਗੇ ਨਹੀਂ ਹੈਗੇ, ਅਸੀਂ ਅੰਦਰ ਵੜ ਕੇ ਹਰ ਟਾਈਮ ਬੈਠਣਾ।
ਪਰ ਇੱਥੇ ਤਾਂ ਹੈ ਹੀ ਧੂੜ ਮਿੱਟੀ ਹੈ।
ਧੂੜ ਮਿੱਟੀ ਹੈ ਹੀ, ਧੂੜ ਮਿੱਟੀ ਇੱਥੇ। ਅਸੀਂ ਗਰੀਬ ਬੰਦੇ ਆ, ਤਾਜ਼ੀ ਕਰਕੇ ਖਾਣ ਵਾਲੇ ਆ, ਬਹੁਤ ਜ਼ਿਆਦਾ ਅਸੀਂ ਮਜਬੂਰ ਹੈਗੇ ਆ। ਹਾਂਜੀ।
ਅ, ਤਾਂ ਦੇਖ ਸਕਦੇ ਹੋ ਇੱਧਰ ਇੱਕ ਅੰਕਲ ਜੀ ਵੀ ਨੇ ਅ, ਜੋ ਬਿਮਾਰ ਵੀ ਨੇ। ਅੰਕਲ ਜੀ, ਕਿੰਨੇ ਕੁ ਦੇਰ ਤੋਂ ਬਿਮਾਰ ਹੋ ਤੇ ਕੀ ਹਾਲਾਤ ਨੇ ਇੱਥੇ ਦੇ?
ਮੈਂ ਕਹਿੰਦਾ ਸੱਤ ਅੱਠ ਮਹੀਨੇ ਹੋ ਗਏ ਨੇ ਮੈਨੂੰ ਬੈਠੇ ਨੂੰ, ਅੱਠ ਮਹੀਨੇ ਹੋ ਗਏ ਬਿਮਾਰ ਪਿਆ ਆ, ਮੈਂ ਠੀਕ ਹੀ ਨਹੀਂ ਹੁੰਦਾ ਪਿਆ। ਤੇ ਆ ਧੂੜ ਮਿੱਟੀ ਪੈਂਦੀ ਹੈ, ਬਾਹਰ ਬੈਠੇ ਤਾਂ ਬੁਰਾ ਹਾਲ ਹੈ। ਗਰੀਬ ਬੰਦੇ, ਗਲੀ ਸਾਰੇ ਗਰੀਬ ਬੰਦੇ ਨੇ, ਅਮੀਰ ਇੱਥੇ ਕੋਈ ਵੀ ਨਹੀਂ ਹੈਗਾ। ਤੁਸੀਂ ਗਲੀ ਠੀਕ ਕਰਾ ਦਿਓ, ਅਸੀਂ ਵੋਟਾਂ ਪਾਵਾਂਗੇ, ਜਿਹਨੂੰ ਕਹੋਗੇ ਉਹਨੂੰ ਪਾਵਾਂਗੇ।
ਹੂੰ ਮਤਲਬ ਇਸ ਵਾਰ ਪਹਿਲਾਂ ਗਲੀ ਬਣਵਾਉਣੀ ਕੀ ਵੀ ਕਹਿ ਕੇ ਜੋ ਗਲੀ ਬਣਵਾਓ, ਉਸ ਤੋਂ ਬਾਅਦ ਵੋਟਾਂ ਪਾਓ।
ਹਾਂ, ਉਸ ਤੋਂ ਬਾਅਦ ਵੋਟਾਂ ਪਾਵਾਂਗੇ।
ਪਰ ਵੋਟਾਂ ਲੋਕ ਪਹਿਲਾਂ ਪਾ ਦਿੰਦੇ, ਬਾਅਦ ਚ ਵਾਅਦੇ ਕਰਕੇ ਨਿਕਲ ਜਾਂਦੇ
ਨਿਕਲ ਜਾਂਦੇ, ਮੁੜ ਕੇ ਗੱਲ ਹੀ ਸੁਣਦੇ, ਜੇ ਜਾਂਦੇ ਆ ਤਾਂ ਕਹਿੰਦੇ ਉਹ ਹੈ ਹੀ ਨਹੀਂ, ਬੈਠਾ ਉੱਤੇ ਹੀ ਹੁੰਦਾ।
ਹਾਂ।
ਅਸੀਂ ਬੜੀ ਵਾਰੀ ਦੇਖ ਬੈਠੇ ਹਾਂ।
ਹਾਂ।
ਬੰਦਾ ਉੱਪਰ ਹੀ ਹੁੰਦਾ, ਥੱਲੇ ਝੂਠ ਮਾਰਦੇ ਨੂੰ ਕਹਾ ਵੀ ਹੈ ਨਹੀਂਗਾ। ਬਈ ਵੋਟਾਂ ਵੀ ਤੂੰ ਗੇੜੇ ਮਾਰਦਾ ਸੀ, ਹੁਣ ਕੰਮ ਕਰਾ ਦੇ, ਕੀ ਫਰਕ ਪੈਣਾ, ਤੂੰ ਕਿਹੜਾ ਪੱਲਿਓ ਕਰਾਉਣਾ, ਆਪਣੇ ਸਰਕਾਰ ਕੋਲੇ ਹੀ ਕਰਾਉਣਾ।
ਹੂੰ ਜੀ।
ਬਹੁਤ ਜ਼ਿਆਦਾ ਜੀ। ਪਹਿਲਾਂ ਪਾਣੀ ਦਾ ਸਿਆਪਾ ਪਿਆ ਸੀ, ਭੈਣ ਚ ਗਲੀਆਂ ਬਾਲਟੀਆਂ ਲੈ ਲੈ ਕੇ ਉੱਥੋਂ ਢੋਣਾ, ਜੇ ਉਹਨਾਂ ਟਿਊਬਵੈੱਲ ਲਵਾਇਆ ਤਾਂ ਮਾੜਾ ਮੋਟਾ ਪਾਣੀ ਆਉਂਦਾ।
ਹੂੰ ਤਾਂ ਕੀ ਕਹੋਗੇ, ਜਿਹੜਾ ਹੁਣ ਵੋਟਾਂ ਤੁਹਾਡੇ ਕੋਲ ਮੰਗਣ ਆਊਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਾਂਗੇ ਭਾਈ ਗਲੀਆਂ ਠੀਕ ਕਰਾ ਦਿਓ ਤੇ ਵੋਟਾਂ ਪਾਓ ਲਓ, ਆ ਧੋ ਕੇ ਦੇਵਾਂਗੇ ਤੁਹਾਨੂੰ, ਦੇ ਕੇ ਆਵਾਂਗੇ। ਜਿਹਨੂੰ ਜਿਹੜਾ ਆਊਗਾ ਉਹਨੂੰ ਵੋਟ ਮਿਲੂਗੀ, ਨਾ ਮਿਲੀ ਤਾਂ ਗੱਲ ਕਰਾਂਗੇ।
ਹੂੰ ਠੀਕ ਹੈ।
ਠੀਕ ਹੈ ਜੀ।
ਸੋ ਲਗਾਤਾਰ ਹੀ ਇਸ ਗਲੀ ਦੇ ਵਿੱਚ ਸਮੱਸਿਆਵਾਂ ਜਿਹੜੀਆਂ ਨੇ ਉਹ ਭਰੀਆਂ ਪਈਆਂ ਨੇ। ਦੂਰ ਤੱਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਆ ਦੇਖੋ, ਅ, ਸੇਵਾ ਸਰ, ਆਹ ਤਸਵੀਰਾਂ ਦਿਖਾਓ ਇੱਕ ਵਾਰੀ ਕਿ ਕਿਸ ਤਰੀਕੇ ਨਾਲ ਅ, ਘਰ ਦੇ ਬਿਲਕੁਲ ਵੀ ਇੰਨੇ ਮਹਿੰਗੇ ਮਹਿੰਗੇ ਘਰ ਜਿਹੜੇ ਲੋਕਾਂ ਨੇ ਬਣਾਏ ਹੋਏ ਨੇ ਤੇ ਨਾਲ ਹੀ ਇੱਥੇ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਗ- ਜਿਹੜਾ ਸੀਵਰੇਜ ਦੀ ਸਮੱਸਿਆ ਜਿਹੜੀ ਹੈ ਉਹ ਇੱਥੇ ਰਹਿੰਦੀ ਸੀ, ਅ, ਪਾਣੀ ਦੀ ਸਮੱਸਿਆ ਸੀ ਉਹ ਵੀ ਇੱਥੇ ਰਹਿੰਦੀ ਸੀ, ਪਰ ਹਲਕਾ ਵਿਧਾਇਕ ਨੇ ਜ਼ਰੂਰ ਇਸ ਦੇ ਵਿੱਚ ਥੋੜਾ ਜਿਹਾ ਅ, ਯੋਗਦਾਨ ਆਪਣਾ ਪਾਇਆਗਾ ਤੇ ਨਾਲ ਹੀ ਟਿਊਬਵੈੱਲ ਵਗੈਰਾ ਜਿਹੜਾ ਗਾ ਉਹ ਲਗਵਾ ਕੇ ਦਿੱਤਾਗਾ। ਤਾਂ ਦੇਖੋ, ਇਹ ਬਈ ਗਲੀ ਆ, ਇਹ ਗਲੀ ਦੇ ਹਾਲਾਤ ਨੇ। ਬਸੰਤ ਨਗਰ ਜਿਹੜਾ ਬੱਤੀ ਨੰਬਰ ਵਾਰਡ ਸੀਗਾ ਤੇ ਹੁਣ ਇਹ ਛੱਤੀ ਨੰਬਰ ਵਾਰਡ ਹੋ ਗਿਆਗਾ। ਤਾਂ ਦੂਰ ਤੱਕ ਜੇ ਗਲੀ ਤੁਹਾਨੂੰ ਦਿਖਾ ਦੇਵਾਂ ਤਾਂ ਸੀਵਰੇਜ ਜਿਹੜੀ ਹੈ, ਅ, ਸੀਵਰੇਜ ਦੇ ਢੱਕਣ ਵੀ ਤੁਹਾਨੂੰ ਉੱਪਰ ਨਜ਼ਰ ਆਉਣਗੇ। ਤਾਂ ਕਈ ਇੱਥੇ ਜਿਹੜੇ ਲੋਕ ਸੀ ਉਹ ਅ, ਮਰੀਜ਼ ਵੀ ਅ, ਸੀਗੇ, ਬਿਮਾਰ ਵੀ ਸੀ, ਸਰੀਰਕ ਤੌਰ ਤੇ ਪਰੇਸ਼ਾਨ ਵੀ ਹੈਗੇ ਨੇ, ਤਾਂ ਉਹ ਵੀ ਲੋਕ ਇਸ ਗਲੀ ਦੇ ਵਿੱਚ ਜਿਹੜਾ ਸਰਵਾਈਵ ਕਰ ਰਹੇ ਨੇ, ਇਸ ਗਲੀ ਦੇ ਵਿੱਚ ਰਹਿ ਰਹੇ ਨੇ। ਤਾਂ ਸਭ ਤੋਂ ਆ ਦੇਖੋ, ਜਿ- ਬਿਲਕੁਲ ਸਾਹਮਣੇ ਘਰ ਗਾ ਤੇ ਬਿਲਕੁਲ ਘਰ ਦੇ ਨਾਲ ਹੀ ਜਿਹੜਾ ਗਾ ਗਟਰ ਬਣਾਇਆਗਾ, ਪਰ ਗਟਰ ਤੇ ਨਾਲ ਗੰਦਗੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਭਰੀ ਪਈ ਹੈ। ਤੇ ਇੱਥੇ ਜਿਹੜਾ ਲੋਕ ਰਵੇਗਾ, ਜਿਹੜੇ ਲੋਕ ਇੱਥੇ ਰਹਿਣਗੇ ਉਹ ਭਲਾ ਕਿਸ ਤਰੀਕੇ ਨਾਲ ਰਹਿ ਰਹੇ ਹੋਣਗੇ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਅੰਦਾਜ਼ਾ ਲਗਾ ਲਓਗੇ ਕਿ ਕਿੰਨੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਗਾ ਇਸ ਬਸੰਤ ਨਗਰ ਵਾਰਡ ਨੰਬਰ ਬੱਤੀ ਜਿਹੜਾ ਪੁਰਾਣਾ ਸੀਗਾ ਤੇ ਹੁਣ ਜਿਹੜਾ ਛੱਤੀ ਨੰਬਰ ਵਾਰਡ ਹੋ ਗਿਆਗਾ। ਤਾਂ ਇੱਥੇ ਦਿੱਕਤਾਂ ਜਿਹੜੀਆਂ ਨੇ ਉਹ ਭਰੀਆਂ ਪਈਆਂ ਨੇ ਤੇ ਗੱਲਬਾਤ ਕਰਦੇ ਆ, ਹੋਰ ਵੀ ਲੋਕ ਇੱਥੇ ਮੌਜੂਦ ਨੇ ਤੇ ਹੁਣ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਜਿਹੜੇ ਦਾਅਵੇਦਾਰੀ ਕਰ ਰਹੇ ਨੇ ਵੀ ਜਿਹੜੇ ਲੋਕ ਇੱਥੇ ਇਸ ਹਲਕਿਆਂ ਦੇ ਵਿੱਚੋਂ ਖੜਨਗੇ ਤੇ ਜਿਨ੍ਹਾਂ ਨੇ ਵੋਟਾਂ ਮੰਗਣ ਪਹੁੰਚਣਾ ਹੈ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਵਾਰਡ ਨੰਬਰ ਛੱਤੀ ਤੋਂ ਜਿਹੜੀ ਦਾਅਵੇਦਾਰੀ ਹੈ ਉਹ ਜਤਿੰਦਰ ਸਿੰਘ ਸ਼ਿੰਦਾ ਹੋਣੀ ਵੀ ਲਾ ਰਹੇ ਨੇ। ਤਾਂ ਦੇਖਦੇ ਹਾਂ ਕਿ ਹੁਣ ਕੌਣ ਇੱਥੋਂ ਜਿੱਤਦਾਗਾ। ਤਾਂ ਪਰ ਉਸ ਤੋਂ ਪਹਿਲਾਂ ਮੇਰੇ ਨਾਲ ਅ, ਜਤਿੰਦਰ ਸਿੰਘ ਸ਼ਿੰਦਾ ਹੋਣੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਵਾਰਡ ਨੰਬਰ ਛੱਤੀ ਤੋਂ ਦਾਅਵੇਦਾਰੀਆਂ ਤੁਸੀਂ ਲਾ ਰਹੇ ਹੋ ਕਿ ਅਸੀਂ ਵਾਰਡ ਨੰਬਰ ਛੱਤੀ ਤੋਂ ਖੜਾਂਗੇ, ਪਰ ਵਾਰਡ ਨੰਬਰ ਛੱਤੀ ਦੀਆਂ ਪਰੇਸ਼ਾਨੀਆਂ ਕੀ ਨੇ ਉਹ ਤੁਹਾਨੂੰ ਪਤਾ ਨਹੀਂ?
ਦੇਖੋ, ਮੇਰਾ ਤਕਰੀਬਨ ਜਦੋਂ ਦਸ ਸਾਲ ਦੇ ਕਰੀਬ ਹੋ ਗਿਆ, ਮੈਂ ਇਸ ਹਲਕੇ ਦੇ ਵਿੱਚ ਕੱਲੀ ਕੱਲੀ ਗਲੀ ਦੇ ਵਿੱਚ ਮੈਂ ਵਾਕਫ ਹਾਂ। ਤੇ ਸਰਕਾਰਾਂ ਆਉਂਦੀਆਂ ਰਹੀਆਂ, ਵਾਅਦੇ ਕਰਦੀਆਂ ਰਹੀਆਂ, ਤੇ ਪਰ ਜਿਹੜੇ ਮਸਲੇ ਆ ਬਹੁਤ ਸਾਰੇ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਖੜੇ ਨੇ। ਤੇ ਪਰੇਸ਼ਾਨੀ ਜਿਹੜੀ ਹੁੰਦੀ ਆ ਉਹ ਸਾਡੇ ਵਰਗਿਆਂ ਨੂੰ ਹੁੰਦੀ ਆ ਜਿਹੜੇ ਮੂਹਰੇ ਲਾ ਕੇ ਚੱਲਦੇ ਨੇ ਵੀ ਯਾਰ ਇਹਨਾਂ ਨੂੰ ਵੋਟਾਂ ਪਾ ਦਿਓ, ਆਹ ਕੰਮ ਹੋ ਜਾਊਗਾ ਜੀ। ਆ ਤੁਸੀਂ ਗਲੀ ਦਾ ਸਰਵੇ ਕਰ ਲਓ ਵੀ ਗਲੀ ਦੇ ਵਿੱਚ ਇੰਨਾ ਕੁ ਬੁਰਾ ਹਾਲ ਤਾਂ ਸੁੱਕਾ ਗਾ। ਜਿਸ ਦਿਨ ਮੀਂਹ ਆਉਂਦਾ ਨਾ, ਲੀਡਰਾਂ ਨੂੰ ਜਿਹੜੇ ਵੀ ਬੜੇ ਵੱਡੇ ਲੀਡਰ ਬਣੇ ਹੋਏ ਨੇ ਨਾ, ਇੱਥੇ ਹੀ ਬਣ ਕੇ ਗਏ ਨੇ, ਤੇ ਉਹਨਾਂ ਨੂੰ ਬੁਲਾ ਕੇ ਇੱਥੇ ਦਿਖਾਓ ਵੀ ਗਲੀ ਦੇ ਵਿੱਚ ਜੇ ਲੰਘ ਵੀ ਜਾਣ ਤਾਂ ਜੋ ਕਹੋਗੇ ਦੇਣਾ। ਇਹ ਇਲਾਕਾ ਨਿਵਾਸੀ ਕਿੱਦਾਂ ਲੰਘਦੇ ਹੋਣਗੇ? ਕਈ ਵਾਰ ਇੱਥੇ ਬੰਦਿਆਂ ਦੀਆਂ, ਲੇਡੀਜ਼ ਦੀਆਂ ਲੱਤਾਂ ਵੀ ਟੁੱਟੀਆਂ ਨੇ, ਜਿਹਦਾ ਕਿ ਇਲਾਜ ਅਸੀਂ ਆਹ ਮੁਹੱਲੇ ਨੇ ਇਕੱਠੇ ਕਰਕੇ ਪੈਸੇ ਉਹ ਇਲਾਜ ਕਰਾਇਆ ਗਾ। ਇਸ ਤਰ੍ਹਾਂ ਦੇ ਹਾਲਾਤ ਨੇ। ਇਹ ਇਹ ਆਪਾਂ ਸ਼ਹਿਰ ludhiana ਸ਼ਹਿਰ ਦੇ ਵਿੱਚ ਰਹਿੰਦੇ ਆ, ਜਿਹਦਾ ਕਿ ਨੌ ਬਸੰਤ ਨਗਰ, ਇੱਕ ਹੋਰ ਕਲੋਨੀ ਆ ਉਧਰ ਗਿੱਲ ਕਲੋਨੀ, ਉੱਥੇ ਵੀ ਬਹੁਤ ਬੁਰਾ ਹਾਲ ਆ। ਇੱਥੇ ਪਹਿਲਾਂ ਪਾਣੀ ਦੀ ਸਮੱਸਿਆ ਬਹੁਤ ਰਹੀ।
ਰੋਜ਼ ਟੈਂਕਰਾਂ ਨਾਲ ਪਾਣੀ ਕਿੰਨਾ ਕੁ ਭਰ ਦਈਏ? ਤੇ ਇੰਨਾ ਕੁ ਪਾਣੀ ਦੀ ਸਮੱਸਿਆ ਸੀ ਵੀ ਗੰਦਾ ਪਾਣੀ ਆਉਂਦਾ ਸੀਗਾ, ਪਾਣੀ ਆਉਂਦਾ ਹੀ ਨਹੀਂ ਸੀ ਦੋ ਦੋ ਤਿੰਨ ਤਿੰਨ ਦਿਨ। ਚਲੋ ਕਹਿ ਕੂ ਕੇ ਇੱਕ ਟਿਊਬਵੈੱਲ ਜਿਹੜਾ ਕਾਫੀ ਸਮੇਂ ਪਹਿਲਾਂ ਪਾਸ ਹੋਇਆ ਸੀਗਾ, ਉਹ ਅਸੀਂ ਲਵਾ ਲਿਆ ਉੱਥੇ ਟਿਊਬਵੈੱਲ ਨਾਲ, ਉਹਦੀ ਸਮੱਸਿਆ ਜਿਹੜੀ ਦੂਰ ਹੋ ਗਈ। ਤੇ ਔਰ ਗਲੀਆਂ ਜਿਹੜੀਆਂ ਦੇਖ ਲਓ ਤੁਸੀਂ, ਇੰਨਾ ਕੁ ਬੁਰਾ ਹਾਲ ਆ ਵੀ ਕੋਈ ਇੱਥੇ ਪੁੱਛ ਗਿੱਛ ਨਹੀਂ, ਕੋਈ ਕੌਂਸਲਰ ਨਹੀਂ, ਕੋਈ ਐਮ ਐਲ ਏ ਨਹੀਂ, ਕੋਈ ਇੱਥੇ ਆਉਂਦਾ ਨਹੀਂ ਹੈਗਾ। ਇਹ ਮਹੱਲਾ ਨਿਵਾਸੀ ਮੇਰਾ ਦਫ਼ਤਰ ਨੇੜੇ ਹੋਣ ਕਰਕੇ ਸਾਰੇ ਉੱਥੇ ਆਉਂਦੇ ਨੇ, ਪਰ ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ ਮੈਂ ਲੈ ਕੇ ਇੱਥੇ ਪਹੁੰਚ ਜਾਂਦਾ ਵੀ ਚਲੋ ਜਿੰਨਾ ਮੇਰੇ 'ਚ ਦਮ ਆ ਮੈਂ ਉਹ ਹੱਲ ਜ਼ਰੂਰ ਕਰਾਉਣਾ ਗਾ। ਅਤੇ ਇਲਾਕਾ ਨਿਵਾਸੀ ਤੁਸੀਂ ਪੁੱਛ ਲਓ ਸਾਰਿਆਂ ਨੂੰ, ਮੈਂ ਤਾਂ ਕੋਈ ਝੂਠ ਨਹੀਂ ਹੈਗਾ ਵੀ ਪਤਾ ਨਹੀਂ ਇਲੈਕਸ਼ਨ ਨੇੜੇ ਆ ਤਾਂ ਕਰਕੇ ਇਹ ਇੱਥੇ ਆਉਂਦਾ। ਮੈਂ ਤਾਂ ਇਹ ਮੁਹੱਲਿਆਂ ਦੇ ਵਿੱਚ ਆਉਂਦਾ ਜਾਂਦਾ ਹੀ ਰਹਿੰਦਾ ਗਾ, ਕਿਉਂਕਿ ਇਹ ਮੁਹੱਲੇ ਮੇਰੇ ਨਾਲ ਸਾਰੇ ਜੁੜਦੇ ਨੇ, ਮੇਰੇ ਦਫ਼ਤਰ ਆਉਂਦੇ ਨੇ ਲੋਕ ਅਤੇ ਪਰੇਸ਼ਾਨੀਆਂ ਦੱਸਦੇ ਨੇ, ਮੈਨੂੰ ਕਰਨਾ ਹੀ ਪੈਂਦਾ ਗਾ।
ਪਰ ਕਈ ਇਸ ਤਰ੍ਹਾਂ ਦੇ ਐਸੇ ਹੀ ਹਲਕੇ ਦੇ ਵਿੱਚ ਵਿਕਸਿਤ ਜਿਹੜੇ ਏਰੀਏ ਨੇ, ਵਿਕਸਿਤ ਮੁਹੱਲੇ ਨੇ, ਉਹਨਾਂ ਦਾ ਵੀ ਜ਼ਿਕਰ ਕਰੋ ਫਿਰ, ਕਿਉਂਕਿ ਹੁਣ ਦੂਜੀ ਪਾਰਟੀ ਨੂੰ ਤਾਂ ਤੁਸੀਂ ਬੋਲ ਦੋਗੇ, ਕਈ ਵਿਕਾਸ ਵੀ ਹੋਏ ਨੇ ਇਸ ਏਰੀਏ 'ਚ।
ਮੈਂ ਤਾਂ ਉਹੀ ਕਹਿੰਦਾ ਵੀ ਆਹ ਸੜਕ ਬਣੀ ਸੀਗੀ ਮੇਨ, ਜਾ ਕੇ ਦੇਖ ਲਓ ਤੁਸੀਂ, ਦੱਸ ਦਿਓ ਮੈਨੂੰ ਵੀ ਇਹ ਤਿੰਨ ਛੇ ਕੁ ਮਹੀਨੇ ਪਹਿਲਾਂ ਬਣਾਈ ਸੀ, ਦੇਖ ਲਓ ਵੀ ਇਹ ਬਣੀ ਹੋਈ ਆ। ਯਾਨੀ ਕਿ ਇੱਕ ਨੌ ਦੇ ਲਈ ਉੱਪਰ ਮਾੜਾ ਜਿਹਾ ਲੇਬਲ ਪਾ ਕੇ ਚਲੋ ਜੀ ਸੜਕ ਬਣ ਗਈ ਜੀ, ਅਸੀਂ ਉਹ ਗਲੀ ਬਣਾ ਦੀ। ਮੈਂ ਕਿਹਾ ਜੀ ਇੱਕ ਵੀ ਇਸ ਜਿਹੜਾ ਛੱਤੀ ਨੰਬਰ ਵਾਰਡ ਦੇ ਵਿੱਚ ਇੱਕ ਵੀ ਮੁਹੱਲਾ ਦਿਖਾ ਦਿਓ ਜਿੱਥੇ ਗਲੀ ਬਣੀ ਹੋਵੇ। ਸੀਵਰੇਜ ਆ ਜਿਹੜਾ ਪਾਇਆ ਗਾ ਇਹ ਵੀ ਬੜਾ ਔਖਾ ਹੋ ਕੇ ਪਵਾਇਆ ਗਾ, ਲੋਕਾਂ ਨੇ ਧਰਨੇ ਵੀ ਲਾਏ ਇੱਥੇ, ਲੋਕ ਗਿਰੇ ਵੀ, ਬੜਾ ਕੁਛ ਹੋਇਆ ਗਾ ਇਸ ਮੁਹੱਲੇ ਦੇ ਵਿੱਚ। ਸੀਵਰੇਜ ਪੈ ਗਿਆ ਪਰ ਗਲੀਆਂ ਨਹੀਂ ਬਣੀਆਂ। ਜਵਾਬ ਇਹਦਾ ਵੋਟ ਪਾ ਕੇ ਦੇਣਾ ਗਾ ਵੀ ਉਸ ਬੰਦੇ ਨੂੰ ਵੋਟ ਪਾਉਣੀ ਆ। ਸਾਰੇ ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ ਜਾ ਕੇ, ਇਹੀ ਕਹਿਣਗੇ ਵੀ ਉਸ ਬੰਦੇ ਨੂੰ ਪਾਉਣੀ ਆ ਜਿਹੜਾ ਸਾਡਾ ਕੰਮ ਕਰਦਾ।
ਅੱਛਾ, ਪਹਿਲਾਂ councillors ਕੌਣ ਸੀਗਾ ਇੱਥੇ?
ਇੱਥੇ ਸੁਖਵੀਰ ਕਾਲਾ ਜੀ ਸੀਗੇ ਜਿਹੜੇ ਲਿਪ ਦੇ ਸੀਗੇ councillors, ਅਤੇ ਉਹਨਾਂ ਨੇ ਮੇਰੇ ਖਿਆਲ 'ਚ ਵੀ ਕੋਈ ਬੰਦਾ ਇੱਥੇ ਜਾਣਦਾ ਹੀ ਨਹੀਂ ਹੋਣਾ ਵੀ ਕੋਈ councillors. ਚਲੋ ਹੁਣ ਸਾਡੀ ਪਾਰਟੀ ਦੇ ਵਿੱਚ ਆ ਗਏ ਨੇ, ਕਾਂਗਰਸ ਦੇ ਵਿੱਚ ਆ ਗਏ ਨੇ, ਅਤੇ ਪਰ ਜਿਹੜਾ ਪਿਛਲਾ ਸਮਾਂ ਬਹੁਤ ਮਾੜਾ ਨਿਕਲਿਆ ਹੈਗਾ ਇਸ ਹਲਕੇ ਦਾ ਖਾਸ ਕਰ।
ਅੱਛਾ, ਹੁਣ ਪਹਿਲ ਦੇ ਆਧਾਰ ਤੇ ਮੰਨ ਲਓ ਕਿ ਤੁਹਾਨੂੰ ਲੋਕ ਚੁਣ ਲੈਂਦੇ ਨੇਗੇ, ਤਾਂ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਤੁਹਾਡੇ ਵਾਰਡ ਨੰਬਰ ਛੱਤੀ ਦੇ ਵਿੱਚ?
ਦੇਖੋ, ਪਹਿਲਾਂ ਤਾਂ ਜਿਹੜਾ ਆਹ ਇਲਾਕਾ ਨਾ ਜਿਹੜਾ ਬਸੰਤ ਨਗਰ, ਸਾਰਿਆਂ ਨਾਲੋਂ ਪਹਿਲਾਂ ਮੇਰਾ ਮਕਸਦ ਇਹੀ ਆ ਵੀ ਇਹਨਾਂ ਦੀਆਂ ਗਲੀਆਂ ਬਣਾਉਣੀਆਂ ਨੇ ਔਰ ਗਲੀਆਂ ਬਣਾ ਕੇ ਹਟੂੰਗਾ। ਜੇ ਮੈਂ councillors ਬਣਾ ਨਾ ਬਣਾ, ਪਰ ਇਹ ਗਲੀਆਂ ਦੇ ਪਿੱਛੇ ਮੈਂ ਜ਼ਰੂਰ ਲੜੂੰਗਾ, ਜਿਹੜਾ ਵੀ ਆ ਗਿਆ, ਵੀ ਇਹ ਗਲੀਆਂ ਪਹਿਲ ਦੇ ਆਧਾਰ ਤੇ ਬਣਾ ਕੇ ਦੇਵਾਂਗੇ।
ਪਾਣੀ ਆ ਰਿਹਾ ਗੰਦਾ।
ਕਿੰਨੇ ਚਿਰ ਤੋਂ ਪਾਣੀ ਗੰਦਾ ਆ ਰਿਹਾ?
ਪਾਣੀ ਗੰਦੇ ਨੂੰ ਸਾਲ ਹੋ ਚੱਲਿਆ ਵਾ। ਹਾਂ, ਸਾਲ ਡੇਢ ਸਾਲ ਹੋ ਚੱਲਿਆ ਪਾਣੀ ਗੰਦੇ ਆਂਦਾ ਪਿਆ ਵਾ। ਇਹਨਾਂ ਵਿੱਚ ਕੀੜੇ ਵੀ ਹੁੰਦੇ ਨੇਗੇ, ਪਾਣੀ 'ਚ ਸਮੈਲ ਇੰਨੀ ਆਉਂਦੀ ਆ, ਸੀਵਰੇਜ ਦਾ ਪਾਣੀ ਅਟੈਚ ਹੋ ਜਾਂਦਾ ਨਾਲ। ਇਹ
ਤੁਹਾਡਾ ਕਿਹੜਾ ਏਰੀਆ ਏਰੀਆ ਤੁਹਾਡਾ ਕਿਹੜਾ?
ਆਹ ਬਸੰਤ ਨਗਰ ਆ ਸਾਹਮਣੇ।
ਕਿੰਨੇ ਨੰਬਰ ਗਲੀ ਹੈ ਤੁਹਾਡੀ?
ਦਸ ਨੰਬਰ ਬਸੰਤ ਨਗਰ।
ਤੁਹਾਡੀ ਦਸ ਨੰਬਰ ਹੈ?
ਹਾਂਜੀ।
ਸੜਕਾਂ ਸੁੜਕਾਂ ਦਾ ਹਾਲ ਕਿਸ ਤਰੀਕੇ ਦਾ ਹੈਗਾ?
ਸੜਕ ਤਾਂ ਸਾਡੇ ਵਿੱਚ ਤਾਂ ਠੀਕ, ਪਰ ਆਹ ਸੜਕ ਬਹੁਤ ਗੰਦੀ ਆ। ਗੁਰਦੁਆਰਾ ਸਾਹਿਬ ਜਾਣਾ ਕਿਸੇ ਨੇ ਮੱਥਾ ਟੇਕਣ, ਉੱਥੇ ਨਹੀਂ ਬੰਦਾ ਜਾ ਜਾ ਸਕਦਾ, ਟੇਕਣ ਨਹੀਂ ਜਾ ਸਕਦਾ। ਇਸ ਤੋਂ ਵੱਡੀ ਕੀ ਜੇ ਆਪਾਂ ਗੁਰੂ ਘਰ ਨਹੀਂ ਜਾ ਸਕਦੇ ਟਾਈਮ ਨਾਲ। ਇਹ ਗਲੀਆਂ ਦੇ ਵਿੱਚੋਂ ਲੰਘਿਆ ਜਾ ਸਕਦਾ ਕੋਈ? ਲੰਘ ਸਕਦਾ ਕੋਈ? ਸਾਡੇ ਵਰਗਾ ਕੋਈ ਮਾਤੜ ਬੰਦਾ ਲੰਘ ਨਹੀਂ ਸਕਦਾ। ਉਹ ਜੇ ਜਾਈਦਾ ਵੀ ਤਾਂ ਉੱਤੋਂ ਦੀ ਘੁੰਮ ਕੇ ਜਾਓ, ਜਿਹੜਾ ਵੀ ਜਾਵੇ ਉੱਪਰੋਂ ਦੀ ਘੁੰਮ ਕੇ ਜਾਂਦਾ ਵਾ।
ਜਨਾਬ, ਪਹਿਲਾਂ ਇੱਥੇ ਬੜਾ ਗੰਦ ਸੀ, ਤੇ ਚਿੱਕੜ ਤੋਂ ਬੱਚੇ ਡਿੱਗਦੇ ਸੀਗੇ, ਸਕੂਲ ਜਾਣਾ ਮੁਸ਼ਕਲ, ਦਰਬਾਰ ਸਾਹਿਬ ਜਾਣਾ ਮੁਸ਼ਕਲ, ਕਈ ਵਾਰੀ ਡਿੱਗੇ ਅਸੀਂ ਆਪ।
ਕਿੰਨੇ ਸਮੇਂ ਤੋਂ ਇਹ ਸੜਕ ਦੀ ਹਾਲਤ ਹੈ ਤੇ ਤੁਹਾਡੀ ਗਲੀ ਨੰਬਰ ਕਿਹੜੀ ਹੈ, ਕਿਹੜਾ ਏਰੀਆ ਤੁਹਾਡਾ ਇਹੀ ਹੈ?
ਹਾਂਜੀ, ਇਹੋ ਹੀ ਹੈ।
ਤੇ ਫਿਰ ਕੰਪਲੇਂਟ ਵਗੈਰਾ ਨਹੀਂ ਪਾਈ ਕਿਸੇ ਨੂੰ ਵੀ ਕੋਈ ਆ ਕੇ ਇਹਨੂੰ ਸਹੀ ਕਰ ਦੇਵੇ?
ਉਹ ਮਹਾਰਾਜ ਸਾਡਾ ਸੁਣਦਾ ਕੋਈ, ਅਸੀਂ ਤੇ ਕਹਿ ਦਿਆ ਪ੍ਰਧਾਨਾਂ ਨੂੰ ਕਹਿ ਦਿਆ, ਚੱਲ ਠੀਕ ਹੈ, ਬਸ ਇਹੀ ਗੱਲ ਹੈ।
ਕੋਈ ਨਹੀਂ ਸੁਣਦਾ ਇੱਥੇ ਆ ਕੇ?
ਇੰਨੇ ਵਾਸਤੇ ਕਰੋ ਬਸ ਮਿਹਰਬਾਨੀ, ਸੜਕ ਬਣਨੀ ਚਾਹੀਦੀ ਆ, ਦਰਬਾਰ ਸਾਹਿਬ ਦੇ ਮੱਥਾ ਟੇਕਣ ਜਾਣ। ਚਿੱਕੜ ਬੜਾ ਹੋਇਆ ਪਿਆ ਸੀ, ਪਰ ਹੁਣ ਥੋੜ੍ਹਾ ਜਿਹਾ ਸੁੱਕਾ ਵਾ।
ਪਾਣੀ ਦਾ ਪਹਿਲੇ ਬਹੁਤ ਬੁਰਾ ਹਾਲ ਸੀ ਤੇ ਹੁਣ ਮਾੜਾ ਜਗ੍ਹਾ ਟਿਊਬਵੈੱਲ ਲੱਗਿਆ ਉੱਥੇ ਪਾਣੀ ਦਾ ਗੁਰਦੁਆਰੇ ਦੇ ਮੂਹਰੇ, ਤੇ ਹੁਣ ਪਾਣੀ ਮਾੜਾ ਜਗ੍ਹਾ ਸਹੀ ਆ ਰਿਹਾ। ਤੇ ਗਲੀਆਂ ਦਾ ਤਾਂ ਬਹੁਤ ਬੁਰਾ ਹਾਲ ਆ, ਬਰਸਾਤ ਹੋ ਜਾਂਦੀ ਤਾਂ ਚਿੱਕੜ ਗਾਰਾ, ਬਹੁਤ ਬੁਰਾ ਹਾਲ ਹੋ ਜਾਂਦਾ, ਲੰਘਣਾ ਔਖਾ ਹੋ ਜਾਂਦਾ, ਬਹੁਤ ਬੁਰਾ ਹਾਲ ਹੋ ਜਾਂਦਾ ਜੀ। ਬੱਚੇ ਸਕੂਲ ਦੇ ਆਉਣ ਜਾਣ ਦੇ ਵਿੱਚ ਬੜੀ ਔਖੀ ਹੁੰਦੀ ਹੈ। ਇਸ ਕਰਕੇ ਜੋ ਮਿਹਰਬਾਨੀ ਤੁਸੀਂ ਕਰੋਗੇ, ਬਣਾ ਦਿਓ ਸਾਡੀਆਂ ਗਲੀਆਂ ਗੁਲੀਆਂ।
ਤੁਹਾਡਾ ਏਰੀਆ ਕਿਹੜਾ, ਬਸੰਤ ਨਗਰ ਹੀ ਆ?
ਬਸੰਤ ਨਗਰ ਹੈ ਜੀ।
ਕਿੰਨੇ ਨੰਬਰ ਗਲੀ ਤੁਹਾਡੀ, ਵਾਰਡ ਨੰਬਰ ਕਿਹੜਾ ਹੈਗਾ?
ਸਾਡੀ ਗਲੀ ਨੰਬਰ ਆ ਪੰਜ, ਸਾਢੇ ਪੰਜ, ਤੇ ਵਾਰਡ ਨੰਬਰ ਤਾਂ ਮੈਂ ਹਾਂਜੀ ਹਾਂਜੀ, ਪਤਾ ਨਹੀਂ ਹੁਣ ਛੱਤੀ ਹੋ ਗਿਆ ਹੋਣਾ, ਪਤਾ ਨਹੀਂ, ਪਹਿਲੇ ਕੁਛ ਹੋਰ ਸੀ, ਹੁਣ ਕੁਛ ਹੋਰ, ਆਪਾਂ ਨੂੰ ਇੰਨਾ ਨਹੀਂ ਪਤਾ।
ਛੱਤੀ ਹੋ ਗਿਆ ਹੁਣ। ਅੱਛਾ, ਕਿੱਦਾਂ ਦਾ ਕੌਂਸਲਰ ਚਾਹੁੰਦੇ ਹੋ ਇਸ ਵਾਰ, ਕਿ ਵੀ ਕਿੱਦਾਂ ਦਾ ਕੌਂਸਲਰ ਹੋਵੇ?
ਕੌਂਸਲਰ ਅਸੀਂ ਕਹਿੰਦੇ ਵੀ ਚਲ ਵਧੀਆ ਹੀ ਕੌਂਸਲਰ ਹੋਵੇ, ਕੰਮ ਸਾਰੇ ਕਰਵਾਵੇ ਤੇ ਅਸੀਂ ਵੀ ਵੋਟ ਦਾਂਗੇ ਉਹਨੂੰ। ਜੇ ਹੁਣ ਇਹ ਇਹ ਹਾਲ ਕਰਦੇ ਆ ਤਾਂ ਫਿਰ ਕੌਣ ਦਊਗਾ ਵੋਟ? ਦਊਗਾ ਕੋਈ ਵੋਟ? ਕੋਈ ਨਹੀਂ ਦਊਗਾ ਫਿਰ ਵੋਟ।
ਠੀਕ ਹੈ।
ਵੋਟ ਮੰਗਣ ਆ ਜਾਂਦੇ ਆ ਫਿਰ ਕਦੇ ਵੋਟ ਪਾਓ, ਤੇ ਜੇ ਕਹਿੰਦੇ ਆ ਵੀ ਗਲੀ ਆ ਦੇਖੋ ਕ- ਕੀ ਹਾਲ ਹੈ ਜੀ, ਬਣਾ ਕੇ ਦੋ ਗਲੀ, ਤੇ ਫਿਰ ਕਹਿੰਦੇ ਆਹੋ ਜੀ ਕੋਈ ਗੱਲ ਨਹੀਂ, ਬਣਵਾ ਦਾਂਗੇ।
ਫਿਰ ਚੱਲ ਜਾਂਦੇ ਆ।
ਚੱਲ ਜਾਂਦੇ ਆ, ਫਿਰ ਮੁੜ ਕੇ ਸਾਰਾ ਹੀ ਨਹੀਂ ਪੁੱਛਦੇ।
ਅੱਛਾ, ਜਿਹੜੇ ਹੁਣ ਵੋਟ ਮੰਗਣ ਆਉਣਗੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ? ਕਿਉਂਕਿ ਇਹਨਾਂ ਵੀਡੀਓਜ਼ ਨੂੰ ਦੇਖ ਕੇ ਉਹਨਾਂ ਨੇ ਤੁਹਾਡੇ ਕੋਲ ਤਾਂ ਆਉਣਾ ਹੀ ਹੈ, ਗਲੀਆਂ ਦੇ ਵਿੱਚ ਤਾਂ ਆਉਣਾ ਹੈਗਾ। ਉਹਨਾਂ ਕੋਲ ਕੁਝ ਕਹਿਣਾ ਚਾਹੋਗੇ ਵੀ ਜੇ ਤੁਸੀਂ ਵੋਟ ਲੈਣ ਆ ਰਹੇ ਹੋ ਤਾਂ ਵੀ ਇਹ ਗੱਲਾਂ ਤੁਸੀਂ ਯਾਦ ਰੱਖਿਓ ਵੀ ਸੁਣ ਲਓ ਸਾਡੀਆਂ?
ਜਿਹੜਾ ਵੋਟ ਲੈਣ ਆਊਗਾ ਕਵਾਂਗੇ।
ਕੀ ਕਹੋਗੇ?
ਵੀ ਇਹ ਸੁਧਾਰ ਕਰੋ ਸੜਕਾਂ ਦਾ, ਬਾ ਘਰ ਬਾ ਬਾ ਮਿਹਰਬਾਨੀ।
ਹਾਂਜੀ।
ਹਾਂਜੀ, ਕਵਾਂਗੇ, ਜ਼ਰੂਰ ਕਵਾਂਗੇ ਜੀ। ਪਾਣੀ ਸਾਡਾ ਪਾ- ਪਾਣੀ ਸਾਫ਼ ਹੋਣਾ ਚਾਹੀਦਾ ਵਾ, ਸਾਡੀਆਂ ਗਲੀਆਂ ਬਣਨੀਆਂ ਚਾਹੀਦੀਆਂ ਨੇਗੀਆਂ। ਦੁਕਾਨ ਤੇ ਆਓ, ਦੁਕਾਨ ਤੇ ਆਂਦੇ ਨਾਲ ਪਾਣੀ ਹੁੰਦਾ ਵਾ, ਸਾਰੀ ਗਲੀ ਭਰੀ ਹੁੰਦੀ ਹੈ ਪਾਣੀ ਦੇ ਨਾਲ। ਆ ਹੁਣੇ ਅੱਜ ਥੋੜੇ ਦਿਨ ਹੀ ਹੋਏ ਸੁੱਕੀ ਆ।
ਛੁੱਟੀ ਹੁੰਦੀ ਆ ਵੀਰੇ, ਸਕੂਲ ਦੀ ਛੁੱਟੀ
ਸਕੂਲ ਚੋਂ ਛੁੱਟੀ ਹੁੰਦੀ ਤਾਂ ਬੱਚੇ ਇੱਥੇ ਗਿਰਦੇ ਨੇ ਆਣ ਕੇ।
ਪਰੇਸ਼ਾਨ ਹੁੰਦੇ ਆ, ਸਾਈਕਲਾਂ ਦੇ ਵਿੱਚੋਂ ਡਿੱਗਦੇ ਆ, ਇੱਥੇ ਐਕਸੀਡੈਂਟ ਹੁੰਦੇ ਆ ਚਿੱਕੜ ਕਰਕੇ।
ਤਾਂ ਬਸੰਤ ਨਗਰ ਦੇ ਦੂਜੀ ਗਲੀ ਦੇ ਵਿੱਚ ਮੌਜੂਦ ਆ। ਬਸੰਤ ਨਗਰ ਦੇ ਸਾਰੇ ਹੀ ਤੁਹਾਨੂੰ ਹਾਲਾਤ ਦਿਖਾਵਾਂਗੇ ਕਿਸ ਤਰੀਕੇ ਨਾਲ ਜਿਹੜਾ ਗਾ ਬਸੰਤ ਨਗਰ ਦੇ ਜਿਹੜੇ ਹਾਲਾਤ ਨੇ ਉਹ ਬਣੇ ਨੇ। ਤਾਂ ਦੂਰ ਤੱਕ ਦੇਖ ਸਕਦੇ ਹੋ ਲੋਕ ਜਿਹੜੇ ਨੇ ਉਹ ਮੇਰੇ ਕੋਲ ਮੌਜੂਦ ਨੇ। ਤਾਂ ਆ, ਕੀ ਪਰੇਸ਼ਾਨੀ, ਕੀ ਦਿੱਕਤ ਹੈ ਬਸੰਤ ਨਗਰ ਦੇ ਵਿੱਚ, ਕਿਉਂ ਲੋਕ ਪਰੇਸ਼ਾਨ ਨੇ ਇੱਥੇ?
ਪਰੇਸ਼ਾਨੀ ਇਹ ਹੈ ਕਿ ਗ- ਸਾਲ ਹੋ ਗਿਆ ਗਲੀ ਪੱਟ ਕੇ ਚਲੇ ਗਏ, ਨਾ ਬਣਾ ਰਹੇ ਨਾ ਕੁਛ।
ਜੀ।
ਤੇ ਅ, ਸਾਡਾ ਕੌਂਸਲਰ ਜਿਹੜਾ ਸ਼ਿਮਲਾਪੁਰੀ ਜਰਨੈਲ ਕੁਛ ਨਹੀਂ ਕਰ ਰਹੇ।
ਜੀ,
ਸਾਲ ਹੋ ਗਿਆ ਇਦਾਂ ਹੀ ਗਲੀ ਪੱਟ ਕੇ ਇਦਾਂ ਹੀ ਛੱਡੀ ਹੋਈ ਹੈ, ਸਾਰੇ ਪਰੇਸ਼ਾਨ ਹੈ।
ਅੱਛਾ, ਏਰੀਆ ਕਿਹੜਾ ਗਾ ਇਹ?
ਏਰੀਆ ਹੈਗਾ ਮੁਹੱਲਾ ਬਸੰਤ ਨਗਰ, ਨਿਊ ਸ਼ਿਮਲਾਪੁਰੀ।
ਹੂੰ ਤੇ ਇਹ ਸੜਕਾਂ ਦੇ ਜਿਹੜੀ ਹਾਲਾਤ ਬਣੀ ਹੋਈ ਆ ਆ ਕਿੰਨੇ ਕੇ ਸਮੇਂ ਤੋਂ ਇਹ?
ਇੱਕ ਸਾਲ ਹੋ ਗਿਆ ਜੀ, ਸਾਲ ਹੋ ਗਿਆ, ਇੱਕ ਸਾਲ ਤੋਂ ਇਦਾਂ ਹੀ ਹੈ।
ਆਂਟੀ, ਕੀ ਦਿੱਕਤ ਹੈ ਇੱਥੇ?
ਬਸ ਸਾਲ ਹੋ ਗਿਆ ਜੀ। ਇਹ ਦੇਖੋ ਸੜਕਾਂ ਪੁੱਟੀਆਂ ਪਈਆਂ, ਜਾਂ ਤੇ ਪਹਿਲਾਂ ਪੁੱਟ ਕੇ ਨਾ ਜਾਓ ਤੁਸੀਂ, ਠੀਕ ਆ? ਜੇ ਤੁਸੀਂ ਪੁੱਟੀਆਂ ਤਾਂ ਫਿਰ ਬਣਾਓ। ਪੂਰਾ ਸਾਲ ਹੋ ਗਿਆ, ਕੋਈ ਡਿੱਗਦਾ ਪਿਆ, ਢੰਦਾ ਪਿਆ ਇੱਟਾਂ ਪੱਥਰਾਂ ਦੇ ਨਾਲ, ਕੋਈ ਨਹੀਂ ਸਿੱਧਾ ਤੁਰ ਰਿਹਾ। ਮੇਰੇ ਵਰਗੀ ਤਾਂ ਬਿਲਕੁਲ ਸਿੱਧੀ ਤੁਰ ਹੀ ਨਹੀਂ ਸਕਦੀ, ਸਿੱਧੀ ਗੱਲ ਹੈ। ਇਹ ਦਿੱਕਤ ਹੈ ਵੀ ਬਣਾ ਕੇ ਜਾਣੀ ਚਾਹੀਦੀ। ਜੇ ਤੁਸੀਂ ਢਾਈਏ ਤਾਂ ਬਣਾਓ, ਕਿਉਂ ਨਹੀਂ ਬਣਾਉਂਦੇ ਫਿਰ, ਹਨਾ? ਵੋਟਾਂ ਲੈਣ ਤੇ ਤੁਸੀਂ ਮੰਗਣ ਆ ਜਾਂਦੇ ਹੋ, ਠੀਕ ਹੈ ਨਾ? ਫਿਰ ਤੁਹਾਨੂੰ ਬਣਾਉਣੀ ਵੀ ਚਾਹੀਦੀ ਹੈ। ਜਦ ਫਿਰ ਤੁਸੀਂ ਢਾਹ ਕੇ ਨਾ ਜਾਓ, ਵੋਟਾਂ ਫੇਰ ਆ ਗਈਆਂ, ਫਿਰ ਅਸੀਂ ਦੇਣੀਆਂ ਕੋਈ ਨਹੀਂ, ਗੱਲ ਖਤਮ।
ਕੀ ਦਿੱਕਤ ਹੈ?
ਗਲੀਆਂ ਦਾ ਹਾਲਤ ਵਿਗੜੇ, ਮੇਰੀ ਲੱਤ ਸੱਟ ਲੱਗ ਗਈ, ਮਾਂ ਸਹੀ ਹੋਈ ਫਿਰ ਹੁਣ ਸੜਕ ਨਾ, ਸੜਕ ਬਣਨੀ ਚਾਹੀਦੀ, ਉਹ ਤੇ ਕਰਦਾ ਹੀ ਨਹੀਂ ਕੋਈ ਜਰਨੈਲ, ਕੀ ਕਰੀਏ?
ਤੇ ਕਿਸੇ ਨੂੰ ਫਿਰ ਦੱਸਿਆ ਨਹੀਂ ਤੁਸੀਂ? ਕੁਝ ਕਿਹਾ ਸੀ ਉਹਨਾਂ ਨੂੰ ਤੁਸੀਂ? ਦੱਸਿਆ ਵੀ ਇਹ ਸਮੱਸਿਆਵਾਂ ਨੇ ਸਾਡੇ ਏਰੀਏ 'ਚ?
ਆਹੋ, ਕਰਿਆ ਕਹਿਆ, ਉਹ ਮੰਨਦੇ ਨਹੀਂ।
ਜਦੋਂ ਉਹਨਾਂ ਕੋਲ ਜਾਓ, ਕਹਿੰਦੇ ਤੁਹਾਡਾ ਏਰੀਆ ਹੋਰ।
ਆਹੋ।
ਆ ਉਹ ਦੇਖੋ, ਉਹਨਾਂ ਦੀ ਇੱਥੇ ਟੁੱਟੀ ਆ, ਉਹ ਦੇਖੋ ਆ ਰਹੇ ਨੇ, ਉਹ ਦੇਖੋ, ਉਹ ਦੇਖੋ ਆ ਰਹੇ ਨੇ ਉਹਨਾਂ ਦੇ। ਹਾਂ, ਇਹਨਾਂ ਦੀ ਇੱਥੇ ਟੁੱਟੀ, ਹਾਂ, ਉਹਦੇ ਕਰਕੇ ਟੁੱਟੀ ਹੈ, ਇਹਦੇ ਕਰਕੇ ਟੁੱਟੀ ਹੈ, ਉਹ ਦੇਖੋ।
ਉਹ ਅੱਗੇ ਉਹਨਾਂ ਦੀ ਵੀ ਟੁੱਟੀ ਆ।
ਅੱਗੇ ਦੋ ਦੋ ਜਣੇ ਦੀ।
ਛੇ ਮਹੀਨੇ ਰਾਤ ਹੋ ਗਏ, ਵਿਚਾਰੇ ਹਸਪਤਾਲ 'ਚ ਲੱਗੇ ਹੋਏ ਨੇ, ਵਿਚਾਰੇ ਹਸਪਤਾਲ ਲੈ ਕੇ ਜਾਂਦੇ ਨੇਗੇ, ਆਟੋ ਦੋ ਸੌ ਰੁਪਇਆ ਭਰਦੇ ਨੇ ਜਾਣ ਦਾ, ਦੋ ਸੌ ਆਉਣ ਦਾ ਹੈ। ਵਿਚਾਰੇ ਗਰੀਬ ਆਦਮੀ ਕਿੱਥੋਂ ਕਮਾ ਕੇ ਲਿਆਊ? ਘਰੇ ਪਿਆ ਜੀ, ਛੇ ਮਹੀਨੇ ਰਾਤ ਦੇ ਹੋ ਗਏ, ਇੱਥੇ ਚੈਂਬਰ 'ਚ ਡਿੱਗਿਆ ਇੱਥੇ ਪਾਣੀ 'ਚ। ਆਹ ਹਾਲ ਹੈਗਾ ਜੀ। ਮੁੜ ਤੇ ਵਿਚਾਰਾ ਨਾਲ ਨਿਗਾਹ ਨਹੀਂ ਮਾਰੀ ਇਸ ਪਾਸੇ ਵੀ ਅਗਲੇ ਨਿਗਾਹ ਤਾਂ ਮਾਰਨ ਵੀ ਕੀ ਹਾਲ ਹੋ ਰਿਹਾ, ਕੀ ਹਾਲ ਨਹੀਂ ਹੋ ਰਿਹਾ।
ਅੱਛਾ, ਸੜਕ ਕਰਕੇ ਜਿਹੜੀ ਆ ਮਾ- ਮਾਤਾ ਜੀ ਦੀ ਜਿਹੜੀ ਲੱਤ ਟੁੱਟੀ ਹੈ, ਸੜਕ ਕਰਕੇ ਆ?
ਸੜਕ ਕਾਰਨ ਟੁੱਟੀ ਹੈ ਜੀ, ਇਹ ਵੀ ਸੜਕ ਕਾਰਨ ਟੁੱਟੀ ਆ, ਉਹ ਵਿਚਾਰਾ ਬੁੱਢਾ ਪਿਆ, ਉਹ ਵੀ ਸੜਕ ਕਾਰਨ ਟੁੱਟੀ ਆ। ਆ ਮੀਂਹ ਆਇਆ ਸੀਗਾ ਪ੍ਰਸਾਦ, ਐਡੇ ਐਡੇ ਤਿੰਨ ਤਿੰਨ ਫੁੱਟ ਪਾਣੀ ਸੀਗਾ, ਲੋਕਾਂ ਦੇ ਘਰੇ ਪਾਣੀ ਵੜਿਆ ਜੀ, ਬਹੁਤ ਪਰੇਸ਼ਾਨ ਸੀਗਾ ਇਹਨਾਂ, ਬਹੁਤ ਬੁਰਾ ਹਾਲ ਹੋਇਆ ਜੀ, ਸਾਲ ਹੋ ਗਿਆ ਜੀ। ਹਾਂਜੀ।
ਤੇ ਜਦੋਂ ਪਾਣੀ ਵਗੈਰਾ ਭਰ ਜਾਂਦਾਗਾ, ਫਿਰ ਪਾਣੀ ਘਰ ਦੇ ਵਿੱਚ ਜਾਂਦਾਗਾ?
ਘਰਾਂ ਦੇ ਵਿੱਚ ਵੜਦਾ ਜੀ ਪਾਣੀ। ਆਹ ਵੇਖੋ ਕਿੰਨੇ ਕਿੰਨੇ ਨੀਵਾਂ ਪਾਣੀ ਹੋ ਗਿਆ ਜੀ, ਸੜਕ ਉੱਚਾ ਚੱਕੀ ਜੀ, ਮਕਾਨ ਨੀਵਾਂ ਹੋ ਗਿਆ, ਡੇਢ ਡੇਢ ਫੁੱਟ ਪਾਣੀ ਅੰਦਰ ਵੜਿਆ ਰਿਹਾ। ਮੁੜ ਤੇ ਪਿੱਛੋਂ ਨਿਗਾਹ ਹੀ ਨਹੀਂ ਮਾਰਦੇ। ਇੱਕ ਦਿਨ ਆਏ ਨੇ, ਮਾੜੀ ਜਿਹੀ ਝਾੜੂ ਮਾਰੀ, ਫਿਰ ਚਲੇ ਗਿਆ, ਮੁੜ ਤੇ ਪਿੱਛੇ ਆਏ ਨਹੀਂ।
ਤੇ ਹੁਣ ਜਿਹਨਾਂ ਨੇ ਵੋਟਾਂ ਮੰਗਣ ਆਉਣੀਆਂ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਵੀ ਜਿਹੜੇ ਇਸ ਗਲੀ ਦੇ ਵਿੱਚ ਆਉਣਗੇ ਵੀ ਸਾਨੂੰ ਵੋਟਾਂ ਪਾਈਓ?
ਉਹ ਤਾਂ ਵੋਟਾਂ ਇਹ ਕਹਿਣਾ ਹੀ ਪੈਣਾ ਵੀ ਅਸੀਂ ਵੋਟਾਂ ਕਾਹਦੇ ਵਾਸਤੇ ਪਾਈਏ, ਵੀ ਵੋਟਾਂ ਸਾਡੇ ਪਾਸੇ ਤਾਂ ਧਿਆਨ ਹੀ ਨਹੀਂ ਕਰਦੇ ਹੈਗੇ ਅਗਲੇ ਹੈ। ਅਗਲੇ ਮੁੜ ਦੇ ਵਿੱਚ ਚੱਕਰ ਹੀ ਨਹੀਂ ਮਾਰੇ, ਚੈਂਬਰ ਪਾ ਕੇ ਚਲੇ ਗਏ ਨੇ, ਸੜਕਾਂ ਪੱਟ ਕੇ ਲੋਕਾਂ ਨੂੰ ਨੁਕਸਾਨ ਕਰਕੇ। ਮੁੜ ਦੇ ਵਿੱਚ ਚੱਕਰ ਨਹੀਂ, ਵੋਟਾਂ ਕਾਹਦੇ ਵਾਸਤੇ ਪਾਵਾਂਗੇ ਅਸੀਂ? ਸਾਡੇ ਕੰਮ ਕਰਨਗੇ ਤਾਂ ਅਸੀਂ ਵੋਟਾਂ ਪਾਵਾਂਗੇ, ਨਹੀਂ ਕਰਨਗੇ ਤਾਂ ਮਤ ਆਪਦਾ ਮਤਲਬ ਕੱਢ ਲੈਂਦੇ ਹੋ, ਦੂਜੇ ਮਤਲਬ ਵਿੱਚ ਚੜ੍ਹ ਜਾਂਦੇ ਲੋਕਾਂ ਨੂੰ ਮਰਨ ਦੋ, ਮਰਦੇ ਆ। ਸਾਲ ਹੋ ਗਿਆ ਜੀ, ਆਹ ਹਾਲ ਹੋਇਆ ਪਿਆ ਸਾਡੇ ਨਾਲ।
ਹਾਂਜੀ ਭਾਜੀ, ਕੀ ਨਾਮ?
ਮੇਰਾ ਨਾਮ ਮਨੋਜ ਹੈ ਵੀਰੇ।
ਕੀ ਦਿੱਕਤਾਂ ਨੇ ਭਾਜੀ ਇਸ ਬਸੰਤ ਨਗਰ 'ਚ ਤੇ ਵਾਰਡ ਨੰਬਰ ਕਿਹੜਾ ਗਾ, ਇਹ ਵੀ ਦੱਸ ਦਿਓ।
ਵੀਰੇ- ਇੱਥੇ ਆਪਣੇ ਵੀਰੇ ਵਾਰਡ ਨੰਬਰ ਪੈ ਜਾਂਦਾ ਇਹ ਛੱਤੀ ਪੈ ਜਾਂਦਾ ਵਾ, ਠੀਕ ਹੈ। ਪਹਿਲਾਂ ਬੱਤੀ ਸੀ, ਚੇਂਜ ਹੋ ਗਿਆ, ਛੱਤੀ ਇਹ ਕਰਤਾ ਹੁਣ ਇਹਨਾਂ ਨੇ, ਛੱਤੀ ਕਰਤਾ। ਤੇ ਇੱਥੇ ਵੀਰੇ ਆ ਗਲੀਆਂ ਦਾ ਹੀ ਆ ਸਮੱਸਿਆ ਸਾਰੀ। ਗਲੀਆਂ ਪੱਟ ਕੇ ਚਲੇ ਗਏ, ਸੀਵਰੇਜ ਪਾਏ ਆ, ਹਾਲਾਂਕਿ ਚੱਲਦੇ ਪਏ ਸੀਗੇ, ਵਿੱਚੇ ਬਲੋਕੇਜ ਫੇਰ ਹੋ ਗਈ ਆ।
ਤੇ ਉਹਦੇ ਵਿੱਚ ਕਨੈਕਸ਼ਨ ਕਰਨ ਦੇ ਵੀ ਪੈਸੇ ਪੂਸੇ ਲਿੱਤੇ ਆ ਕਹਿੰਦੇ ਆ, ਤੇ ਲਿੱਤੇ ਵੀ ਨੇ, ਮੈਂ ਵੀ ਦੇਖਿਆ ਕੁਝ ਮੰਗਦੇ ਸੀ, ਉਹ ਠੇਕੇਦਾਰ ਸੀਗੇ, ਉਹਨਾਂ ਦੇ ਪੈਸੇ ਪੂਸੇ ਮੰਗੇ ਆ ਉਹਨਾਂ ਨੇ ਦੋ ਸੌ ਦੋ ਸੌ ਰੁਪਈਆ ਵਿੱਚ ਪੈਪ ਲਾਉਣ ਦਾ ਕੋਈ ਕਨੈਕਸ਼ਨ ਇੱਦਾਂ ਕੁਛ ਸੀ ਸਮਥਿੰਗ ਉਹਨਾਂ ਦਾ। ਤੇ ਉਸ ਤੋਂ ਬਾਅਦ ਬਸ ਇਹ ਕੀਤਾ ਵਾ, ਆਪਣੇ ਬ- ਗਲੀਆਂ ਇਦਾਂ ਹੀ ਨੇ, ਮੀਂਹ ਪੈਂਦਾ ਵਾ, ਪਾਣੀ ਭਰ ਜਾਂਦਾ ਵਾ, ਕੋਈ ਲੇਵਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਪਾਣੀ ਇੱਥੇ ਹੀ ਇੱਥੇ ਹੀ ਸੁੱਕਦਾ ਵਾ, ਜਿੰਨੇ ਦਿਨ ਹੈਗਾ ਇੱਥੇ ਹੀ ਸੁੱਕੂਗਾ, ਨਹੀਂ ਤਾਂ ਨਹੀਂ ਸੁੱਕੂਗਾ। ਨਹੀਂ ਤੁਹਾਡੇ ਸਾਹਮਣੇ ਹੀ ਬੱਚੇ ਗਿਰਦੇ ਆ, ਮੇਰਾ ਮੁੰਡਾ ਆਪ ਗਿਰਿਆ ਇੱਕ ਦੋ ਵਾਰ, ਤੇ ਆ ਮਾਤਾ ਜੀ ਜਿਹੜੇ ਆਏ ਸੀ ਇਹਨਾਂ ਦੀ ਲੱਤ ਟੁੱਟ ਗਈ ਆ ਗਿਰ ਕੇ। ਤੇ ਜਦੋਂ ਵੀ ਆਈਦਾ ਰਾਤ ਬਰਾਤੇ ਦਾ ਬੁਰਾ ਹਾਲ ਆ, ਮਤਲਬ ਕਿ ਆਪਾਂ ਕਹਿ ਦਈਏ ਕਿ ਉੱਥੋਂ ਬੰਦਾ ਆਂਦਾ ਪਿਆ, ਉਹਦਾ ਕੋਈ ਭਰੋਸਾ ਨਹੀਂ ਹੈਗਾ ਕਦੋਂ ਡਿੱਗ ਪਵੇ। ਬਾਕੀ ਗਲੀਆਂ ਤੁਹਾਡੇ ਸਾਹਮਣੇ ਆ, ਮੈਂ ਕੈਮਰਾਮੈਨ ਨੂੰ ਵੀ ਇੱਕ ਵਾਰੀ ਕਹਿ ਦੂੰਗਾ ਦਿਖਾ ਦੇਣ ਇੱਕ ਵਾਰੀ ਮਾਰ ਕੇ, ਤੁਹਾਡੇ ਸਾਹਮਣੇ ਆ, ਦੇਖ ਲਓ। ਬਹੁ- ਬਹੁਤ ਬੁਰਾ ਹਾਲ ਆ ਗਲੀਆਂ ਦਾ, ਬਣਾ ਇੱਦਾਂ ਪੱਟ ਕੇ ਚਲੇ ਗਏ ਆ, ਪਰ ਕੋਈ ਉਹਦਾ
ਵੀ ਕਹਿੰਦੇ ਕਾਫੀ ਸਮਾਂ ਹੋ ਗਿਆ।
ਪੱਟੇ ਨੂੰ ਤਾਂ ਮੇਰੇ ਖਿਆਲ ਨਾਲ ਸਮਥਿੰਗ ਸੱਤ ਅੱਠ ਮਹੀਨੇ ਹੋ ਹੀ ਚੱਲੇ ਹਨਾ। ਤੁਸੀਂ ਆਪ ਦੇਖੋ, ਸੱਤ ਅੱਠ ਮਹੀਨੇ ਤੋਂ ਜੇ ਗਲੀਆਂ ਹੀ ਨਹੀਂ ਬਣੀਆਂ, ਹੋਰ ਕੀ ਕੰਮ ਹੋਊਗਾ? ਕੁਝ ਵੀ ਨਹੀਂ ਹੋਣਾ ਹਨਾ।
ਠੀਕ ਹੈ, ਹੁਣ ਆ ਰਹੇ ਵੋਟਾਂ ਮੰਗਣ ਕੋਈ?
ਵੋਟਾਂ ਵਾਲੇ ਹੁਣ ਵੋਟਾਂ ਸਮੱਸਿਆ ਹੀ ਨਹੀਂ ਹੋ ਰਹੀ ਸਾਡੀ, ਹ- ਹੇਲਾ ਕੋਈ ਕਰੂਗਾ ਫੇਰ ਹੀ ਵੋਟਾਂ ਵੀ ਆਪਾਂ ਪਾਵਾਂਗੇ ਨਾ, ਉਹੀ ਬੰਦੇ ਨੂੰ ਪਾਵਾਂਗੇ।
ਕੈਂਡੀਡੇਟ ਨੂੰ ਪਾਉਣੀ ਹੈ ਇਸ ਵਾਰ ਵੋਟ ਤੁਸੀਂ?
ਦੇਖੋ, ਜਿਹੜੀ ਸੁਣਵਾਈ ਹੋਊਗੀ, ਜਿਹੜਾ ਕਰੂਗਾ, ਗਲੀਆਂ ਬਣਾਊਗਾ, ਉਹਦੇ ਪਿੱਛੇ ਹੀ ਜਾਵਾਂਗੇ ਨਾ ਆਪਾਂ ਵੀ। ਆਉਂਦੇ ਆ, ਵੋਟਾਂ ਮੰਗਦੇ ਆ, ਵੋਟਾਂ ਇਦਾਂ ਦੇ ਬੰਦੇ ਆ ਜਿਹੜੇ ਪਿੱਛੇ ਲੱਗ ਜਾਂਦੇ ਨੇ, ਵੋਟਾਂ ਪਾ ਆਉਂਦੇ ਆ ਤੇ ਆਪਣੇ ਹੀਲੇ ਹੁੰਦੇ ਨਹੀਂ ਹੈਗੇ ਕਿਸੇ ਦੇ ਵੀ, ਹਨਾ। ਤੇ ਬਸ ਇਹੀ ਹੈ ਵੀ ਜਿਹੜਾ ਬੰਦਾ ਆਊਗਾ ਸਾਡਾ ਕੰਮ ਕਰਾਊਗਾ, ਗਲੀ ਗੁਲੀ ਬਣਾਊਗਾ। ਤੇ ਨਾਲੇ ਹੋਰ ਬੰਦੇ ਬਹੁਤ ਨੇ ਜਿਨ੍ਹਾਂ ਦਾ ਦੇਖੋ ਅੱਗੇ ਪਿੱਛੇ ਕੋਈ ਨਹੀਂ ਹੈਗਾ ਹਨਾ, ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ, ਮਾਵਾਂ ਨੇ ਇਕੱਲੀਆਂ ਰਹਿ ਗਈਆਂ ਹੋਈਆਂ ਨੇ ਤੇ ਉਹ ਵਿਚਾਰੀਆਂ ਆਪਣਾ ਗੁਜ਼ਾਰਾ ਕਰਦੀਆਂ ਨੇ ਜਿੱਦਾਂ ਮਰਜ਼ੀ ਔਖੇ ਸੌਖੇ, ਤੇ ਉਹ ਕੋਈ ਸੁਣਵਾਈ ਨਹੀਂ ਕਿਸੇ ਦੀ ਵੀਰੇ, ਨਾ ਗਲੀਆਂ ਦੀ ਵੀ ਨਹੀਂ ਸੁਣਵਾਈ ਕੋਈ ਹੈਗੀ।